ਸਤੰਬਰ ਨੂੰ ਤੁਸੀਂ ਮੈਨੂੰ ਮਾਰ ਮਾਰ ਕੇ ਮੇਰਾ ਆਪਰੇਟ ਹੋਇਆ, ਆਪਰੇਟ ਤੱਕ ਉਹਨਾਂ ਨੇ ਮੇਰਾ ਖੋਲ ਦਿੱਤਾ ਸੀਗਾ। ਮੈਨੂੰ ਲੰਪਸ ਸੀਗੇ ਦੋਨੋਂ ਪਾਸੇ।
ਮੇਰੀ ਸਾਰੀ ਬ੍ਰੈਸਟ ਪਾੜਤੀ ਇਹਨਾਂ ਨੇ।
ਇੰਟੀਮੇਟ ਹੋਣਾ, ਗਲਤ ਮੀਨਸ ਹੋਣਾ।
ਇੰਟੀਮੇਟ ਹੋਣਾ ਕਿਹਦੇ ਨਾਲ?
ਮੇਰੇ ਮਾਮੇ ਸਹੁਰੇ ਨਾਲ, ਭੁਪਿੰਦਰ ਸਿੰਘ ਨਾਲ। ਹਸਬੈਂਡ ਕਹਿ ਕੇ ਮੇਰੇ ਤੋਂ ਹਾਰਲੇ ਮੰਗ ਰਿਹਾ ਸੀ, ਜਦੋਂ ਕਿ ਅਸੀਂ ਥਾਰ ਗੱਡੀ ਦਿੱਤੀ ਸੀਗੀ। ਤੇ ਉਹਨਾਂ ਕਦੇ ਅਕਾਊਂਟ ਪਬਲਿਕ ਨਹੀਂ ਸੀ ਕੀਤਾ, ਮੇਰਾ ਵੀ ਪ੍ਰਾਈਵੇਟ ਅਕਾਊਂਟ ਸੀ। ਬਟ ਮੈਂ ਇਹ ਚੀਜ਼ਾਂ ਉਦੋਂ ਕੀਤੀਆਂ ਜਦੋਂ ਮੇਰੇ ਸਿਰ ਦੇ ਉੱਪਰ ਦੇ ਪਾਣੀ ਨਿਕਲੇ। ਮੈਮ, ਮੈਂ ਸੈਕਸ਼ੂਅਲੀ ਹਰੈਸਮੈਂਟ ਹੋ ਚੁੱਕੀ। ਮੈਨੂੰ ਤਾਂ ਮੇਰੇ ਵਾਲਾਂ ਤੋਂ ਹੀ ਫੜ ਕੇ ਘੁਮਾ ਦਿੰਦੀ ਆ ਉਹ।
ਤੁਸੀਂ ਦਾਰੂ ਕਿੰਨੀ ਵਾਰ ਪੀਤੀ?
ਮੈਮ, ਮੈਂ ਆਪਣਾ ਡੋਪ ਟੈਸਟ ਕਰਵਾ ਚੁੱਕੀ ਹਾਂ, ਪਿਛਲੇ ਤਿੰਨ ਮਹੀਨਿਆਂ ਦੀ ਰਿਕਾਰਡਿੰਗ। ਇਹਦਾ ਵੀਕ ਪੁਆਇੰਟ ਇਹਦਾ ਆਪਰੇਟ ਆ। ਮੈਂ ਮੇਰਾ ਸਭ ਤੋਂ ਪਹਿਲਾਂ ਮੈਨੂੰ ਮੇਰੇ ਵੀਕ ਪੁਆਇੰਟ ਤੇ ਹੀ ਮਾਰਦੇ ਆ। ਤੇ ਘੜੀਸਿਆ ਉਹਨਾਂ ਨੇ, ਲੋਬੀ ਦੇ ਵਿੱਚ ਵੀ ਮੈਨੂੰ ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ। ਮੈਂ ਉਹਦੇ ਤਿੰਨ ਸਾਲ ਬਹੁਤ ਵੇਟ ਕੀਤੀ ਉਹ ਇਨਸਾਨ ਦੀ। ਮੈਨੂੰ ਨਹੀਂ ਲੱਗਦਾ ਮੈਂ ਕੋਈ ਗੁਰਦੁਆਰਾ ਜਾਂ ਪੀਰ, ਕੋਈ ਵੀ ਦਰਗਾਹ ਛੱਡੀ ਹੋਵੇ। ਜਦੋਂ ਤੱਕ ਸਪੋਰਟ 'ਚ ਸੀਗਾ, ਜਦੋਂ ਇਹਨਾਂ ਨੇ ਮੈਨੂੰ ਇੱਕ ਅਗਸਤ ਨੂੰ ਮਾਰਿਆ ਸੀਗਾ, ਮੇਰੇ ਜਦੋਂ ਸਾਰਾ ਮੇਰਾ ਛਾਤੀ ਫਾੜਤੀ ਸੀਗੀ ਇਹਨਾਂ ਨੇ। ਕੁਝ ਦਿਨਾਂ ਬਾਅਦ ਉਹ ਮੈਨੂੰ ਬਲੌਕ ਕਰ ਗਿਆ। ਮੈਨੂੰ ਵੀ ਨਹੀਂ ਪਤਾ ਰੀਸੈਂਟ, ਮਤਲਬ ਜਦੋਂ ਮੈਂ ਦੇਖਿਆ ਕਿ ਅਰਸ਼ ਨੇ ਮੈਨੂੰ ਬਲੌਕ ਕਰਤਾ। ਉਹ ਉਹਨਾਂ ਦੀ ਸ਼ਿੰਦੀ ਹੈ, ਪਰ ਮੈਂ ਕਿਸੇ ਦੀ ਬਗਾਨੀ ਧੀ ਸੀਗੀ, ਤਾਂ ਉਹਨਾਂ ਨੇ ਮੇਰਾ ਨਹੀਂ ਉਹਨਾਂ ਨੂੰ ਸਮਝ ਲੱਗੀ ਹੈ।
ਤੁਸੀਂ ਕਲੱਬ ਕਿੰਨੀ ਵਾਰ ਗਏ ਹੋ?
ਮੈਂ ਮੈਂ ਕਦੇ ਕਲੱਬ ਨਹੀਂ ਗਈ। ਮੇਰੀ ਸਹੁੰ ਦੇਣ ਨੂੰ ਵੀ ਮੇਰਾ ਪਿੰਡ ਆ ਤੇ ਉਹਨਾਂ ਦੀ ਸਹੁੰ ਦੇਣ ਨੂੰ ਕੌਣ ਆ? ਕੋਈ ਵੀ ਨਹੀਂ। ਤਾਂ ਅੱਜ ਤੱਕ ਮੇਰੇ ਪਿੰਡ ਵਿੱਚ ਨਹੀਂ ਮੈਮ ਕੋਈ ਜਾਣਦਾ ਹੈਗਾ। ਕਦੇ ਮੈਂ ਘਰੋਂ ਬਾਹਰ ਨਹੀਂ ਨਿਕਲੀ। ਜਿਹੜੀ ਉਹ ਕਹਿੰਦੇ ਪਏ ਨੇ ਕੁੜੀ ਨਸ਼ਾ ਕਰਕੇ ਡਿੱਗੀ ਪਈ ਹੈ। ਮੈਮ, ਜਿੱਦਾਂ ਉਹਨਾਂ ਨੇ ਕਿਹਾ ਕਿ ਕੁੜੀ ਹਰ ਰੋਜ਼ ਪੀਜ਼ਾ ਖਾਂਦੀ ਸੀ, ਮੰਮਾ ਨੇ ਗੈਸ ਖੁੱਲਾ ਛੱਡ ਕੇ ਚਲੇ ਜਾਣਾ ਹਨਾ, ਮਾਮੇ ਵੱਲੋਂ ਤੋਂ ਤੰਗ ਕਰਨਾ, ਤੋਹਮਤਾਂ ਲਾਣੀਆਂ, ਮਾਰ ਕੁੱਟ ਖਾ ਕੇ ਮੈਮ ਕਿਹੜੀ ਕੁੜੀ ਵਾਪਸ ਜਾਣਾ ਚਾਹੇਗੀ? ਜਦ ਕਿ ਉਹਨਾਂ ਨੇ ਮਾਰ ਕੇ ਮੈਨੂੰ ਲਟਕਾਣਾ ਪੱਖੇ ਦੇ ਨਾਲ ਤੇ ਬਾਅਦ ਵਿੱਚ ਸੁਸਾਈਡ ਨੋਟ ਬਣਾ ਦੇਣਾ ਤੇ ਮੇਰੇ ਘਰਦਿਆਂ ਨੂੰ ਫਸਾ ਦੇਣਾ। ਹਜੇ ਤੱਕ ਮੇਰੇ ਤਿੰਨ ਤਿੰਨ ਡਾਕਟਰ ਚੱਲ ਰਹੇ ਆ। ਕਦੇ ਹਰ ਰੋਜ਼ ਇੱਕ ਡਾਕਟਰ ਦੀ ਅਪਾਇੰਟਮੈਂਟ ਹੁੰਦੀ ਹੈ, ਦੂਜੇ ਦਿਨ ਦੂਜੇ ਦੀ, ਤੀਜੇ ਦਿਨ ਤੀਜੇ ਦੇ ਅਪਾਇੰਟਮੈਂਟ। ਜੇ ਕੁੜੀ ਗੋਲਡ ਲੈ ਗਈ ਸਾਰਾ, ਮੈਨੂੰ ਇੱਕ ਵੀ ਵੀਡੀਓ 'ਚ ਦਿਖਾ ਦਿਓ ਮੈਂ ਉੱਥੋਂ ਮਾਰ ਕੁੱਟਾਂ ਖਾ ਕੇ ਆਈ ਹਾਂ ਕਿ ਮੈਂ ਉੱਥੋਂ ਰਾਣੀ ਪਾ ਰਾਣੀ ਹਾਰ ਪਾ ਕੇ ਨਿਕਲੂੰਗੀ। ਫੇਮਸ ਨਹੀਂ ਜੇ, ਮਗਰ ਮੈਂ ਫੇਮਸ ਹੋਣਾ ਹੁੰਦਾ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੀ ਹੋ ਜਾਂਦੀ। ਮੇਰੇ ਕੋਲ ਵੀ ਸਕਿੱਲ ਹੈਗੇ ਆ, ਮੈਂ ਆਪਣਾ ਵਲੌਗ ਚੈਨਲ ਸ਼ੁਰੂ ਕਰ ਸਕਦੀ ਸੀ।
ਲੁਕ ਛੁਪ ਕੇ ਮਾਡਲਿੰਗ ਕਰਦੀ ਸੀ, ਫੋਟੋਆਂ ਪਾਉਂਦੀ ਸੀ, ਉਹਦੇ ਬਾਰੇ ਕੀ?
ਨਹੀਂ ਮੈਮ, ਬਿਲਕੁਲ ਵੀ ਨਹੀਂ। ਮੈਂ ਇੱਕ ਸ਼ੂਟ ਕੀਤਾ ਆ, ਉਹ ਵੀ ਜਸਟ ਬ੍ਰਾਈਡਲ ਸ਼ੂਟ ਸੀਗਾ। ਕਿ ਸੱਸ ਨੇ ਖੁਦ ਹੀ ਕੱਪੜੇ ਫਾੜ ਕੇ ਬਾਹਰ ਚਲੀ ਗਈ ਜੀ, ਦੇਖੋ ਮੇਰੇ ਤਾਂ ਨੂੰਹ ਨੇ ਕੱਪੜੇ ਫਾੜ ਦਿੱਤੇ।
Gur kaur, ਇੱਕ ਅਜਿਹਾ ਮੁੱਦਾ ਚੱਲ ਰਿਹਾ YouTube ਦੇ ਉੱਤੇ ਜਿੱਥੇ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ। ਕੋਈ ਕਹਿ ਰਿਹਾ ਕਿ Gur kaur ਸਹੀ ਹੈ ਤੇ ਕੋਈ ਕਹਿ ਰਿਹਾ Gur kaur ਗਲਤ ਹੈ। ਗਲਤ ਕਹਿਣਾ ਸ਼ੁਰੂ ਉਦੋਂ ਹੋ ਗਏ ਜਦੋਂ ਇਹਨਾਂ ਦੇ ਮਦਰ ਇਨ ਲਾਅ ਦੇ ਵੱਲੋਂ ਵੀਡੀਓ ਅਪਲੋਡ ਕਰ ਦਿੱਤੀ ਗਈ ਤੇ ਉਹਦੇ ਬਾਰੇ ਉਸ ਦੇ ਚੱਲਦੇ ਇਹਨਾਂ ਦੇ ਖਿਲਾਫ ਬਹੁਤ ਸਾਰੇ ਕਮੈਂਟਸ ਗਲਤ ਆਉਣ ਲੱਗ ਪਏ ਕਿ ਨਹੀਂ, ਕੁੜੀ ਤਾਂ ਜੀ ਐਦਾਂ ਹੈ, ਤੇ ਉਹਨਾਂ ਨੇ ਵੀ ਬਹੁਤ ਕੁਝ ਕਿਹਾ ਕਿ ਕੁੜੀ ਦਾਰੂ ਪੀਂਦੀ ਹੈ, ਕਲੱਬਾਂ 'ਚ ਜਾਂਦੀ ਹੈ, ਟੈਟੂ ਕਰਵਾਏ ਹੋਏ ਆ, ਕਿ ਅੱਛੀ ਕੁੜੀ ਨਹੀਂ ਹੈਗੀ। ਤਾਂ Gur kaur ਜੀ ਸਾਡੇ ਨਾਲ ਅੱਜ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਹਾਂਜੀ ਹਾਂਜੀ ਮੈਮ, ਤੁਸੀਂ ਦੱਸੋ।
ਮੈਂ ਠੀਕ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਤੇ ਤੁਹਾਡਾ ਘਰ ਦਾ ਮਸਲਾ ਵੀ ਬਹੁਤ ਛੇਤੀ ਠੀਕ ਹੋਊ।
ਕਿ ਇੱਕ ਬੀਇੰਗ ਅ ਗਰਲ ਇੱਕ ਉੱਠ ਕੇ ਵੀਡੀਓ ਪਾਣੀ ਕਿ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ, ਇਹ ਕਿੱਥੋਂ ਤੱਕ ਸਹੀ ਹੈ ਤੇ ਉਹਦੇ ਬਾਰੇ ਥੋੜਾ ਜਸਟੀਫਾਈ ਕਰੋ।
ਜੀ ਜੀ। ਮੈਮ, ਮੈਂ ਉਹ ਹੀ ਜਸਟੀਫਾਈ ਇੱਦਾਂ ਕਰਦੀ ਕਿ ਮੈਮ, ਅੱਜ ਤੱਕ ਮੈਂ ਆਪਣਾ ਕਦੇ ਅਕਾਊਂਟ ਪਬਲਿਕ ਨਹੀਂ ਸੀ ਕੀਤਾ, ਮੇਰਾ ਵੀ ਪ੍ਰਾਈਵੇਟ ਅਕਾਊਂਟ ਸੀ। ਬਟ ਮੈਂ ਇਹ ਚੀਜ਼ਾਂ ਉਦੋਂ ਕੀਤੀਆਂ ਜਦੋਂ ਮੇਰੇ ਸਿਰ ਦੇ ਉੱਪਰ ਦੀ ਪਾਣੀ ਨਿਕਲੇ।
ਹੂੰ
ਮੈਮ, ਮੈਂ ਸੈਕਸ਼ੂਅਲੀ ਹਰੈਸਮੈਂਟ ਹੋ ਚੁੱਕੀ, ਇੱਕ ਕੁੜੀ ਲਈ ਸੈਕਸ਼ੂਅਲੀ ਹਰੈਸਮੈਂਟ ਹੋਣਾ ਔਰ ਇਹ ਵਰਡ ਕਹਿਣਾ ਹੀ ਬਹੁਤ ਵੱਡੀ ਹੁੰਦੀ ਹੈ ਗੱਲ। ਅਤੇ ਪਲੱਸ ਮੈਨੂੰ ਉਹਨਾਂ ਨੇ ਫਿਜ਼ੀਕਲੀ ਬਹੁਤ ਜ਼ਿਆਦਾ ਟੋਰਚਰ ਕੀਤਾ, ਮਾਰ ਕੁੱਟ ਬਹੁਤ ਜ਼ਿਆਦਾ ਕੀਤੀ। ਮੈਂ ਜਦੋਂ ਮੇਰੇ ਸਿਰ ਦੇ ਉੱਪਰ ਤੇ ਪਾਣੀ ਲੰਘਿਆ ਆ, ਮੈਂ ਤਾਂ ਆਣ ਕੇ ਸੋਸ਼ਲ ਮੀਡੀਆ 'ਤੇ ਆਈ ਹਾਂ, ਕਿਉਂਕਿ ਮੈਂ ਆਪਣਾ ਅਕਾਊਂਟ ਪਹਿਲਾਂ ਤਾਂ ਕਰਕੇ ਪਬਲਿਕ ਕੀਤਾ, ਕਿਉਂਕਿ ਜਿਸ ਰਾਤ ਮੈਮ ਉਹ ਮੈਨੂੰ ਘਰ ਦੇ ਵਿੱਚ ਲੋਕ ਕਰਕੇ ਗਏ ਸੀਗੇ, ਮੈਨੂੰ ਇਹ ਪਤਾ ਸੀਗਾ ਕਿ ਇਹਨਾਂ ਨੇ ਸਵੇਰੇ ਸੱਤ ਤਰੀਕ ਨੂੰ ਆਣ ਕੇ ਮੈਨੂੰ ਮਾਰਨਾ ਹੈ। ਔਰ ਸੇਮ ਮੈਮ ਉਹੀ ਚੀਜ਼ ਹੋਈ ਵੀ, ਸਵੇਰੇ ਮੇਰੇ ਸਿਰ ਦੇ ਵਿੱਚ ਆਣ ਕੇ ਉਹਨੇ ਪੈਪ ਮਾਰਿਆ, ਜਿੱਦਾਂ ਮੈਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਉਹਨਾਂ ਨੇ ਗਲੀ ਦੇ ਵਿੱਚ।
ਤੁਹਾਡੀ ਮਦਰ ਇਨ ਲਾਅ ਨੇ।
ਹਾਂਜੀ, ਮਦਰ ਇਨ ਲੋ ਨੇ ਗਲੀ ਦੇ ਵਿੱਚ ਵੀ ਘੜੀਸਿਆ ਉਹਨਾਂ ਨੇ, ਲੋਬੀ ਦੇ ਵਿੱਚ ਵੀ ਮੈਨੂੰ ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ, ਮੇਰਾ ਗਲਾ ਘੋਟਿਆ, ਮੈਂ ਇੰਨੀਆਂ ਚੀਕਾਂ ਮਾਰੀਆਂ ਨੇਗੀਆਂ। ਉਹ ਤੁਸੀਂ I think recording ਵੀ ਸੁਣੀ ਹੋਣੀ ਹੈ ਜਿੱਥੇ ਮੈਂ ਬਹੁਤ ਜ਼ਿਆਦਾ ਚਿੱਲਾ ਰਹੀ ਹਾਂ, ਸਲੈਪ ਵੱਜਾ ਹੋਇਆ। ਅਤੇ ਮੈਨੂੰ ਉਹ ਨਾਲ ਦੇ ਘਰ ਦੇ ਵਿੱਚ ਡੈਥ ਹੋਈ ਸੀਗੀ ਅਤੇ ਉਸ ਘਰ ਦੇ ਵਿੱਚੋਂ ਮੁੰਡਾ ਆਇਆ ਅਤੇ ਮੇਰੀ ਸੱਸ ਨੇ ਖੁਦ ਹੀ ਕੱਪੜੇ ਫਾੜ ਕੇ ਬਾਹਰ ਚਲੀ ਗਈ, ਜੀ ਦੇਖੋ ਮੇਰੀ ਤਾਂ ਨੂੰਹ ਨੇ ਕੱਪੜੇ ਫਾੜ ਦਿੱਤੇ।
ਹੂੰ ਤੇ ਤੁਹਾਨੂੰ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ, ਤੇ ਤੁਹਾਨੂੰ ਤੁਸੀਂ ਕੁਝ ਉਦੋਂ ਐਕਸ਼ਨ ਨਹੀਂ ਲਿਆ?
ਹਾਂਜੀ। ਹਾਂਜੀ।
ਤੁਸੀਂ ਵੀ ਮਤਲਬ ਚੰਗੇ ਭਲੇ ਹੋ, ਤੁਸੀਂ ਵੀ ਕਰ ਸਕਦੇ ਸੀ ਕੁਝ।
ਮੈਮ ਮੈਮ ਮੈਂ ਮੈਂ ਆਪਣੇ ਤੋਂ ਵੱਡੇ ਤੇ ਉੱਤੇ ਹੱਥ ਕਿਵੇਂ ਚੁੱਕਦੀ? ਪਹਿਲੀ ਗੱਲ ਤਾਂ ਮੈਮ ਅੱਜ ਤੱਕ ਮੈਂ ਉਹਨਾਂ ਨੂੰ ਕਦੇ ਜੀ ਤੋਂ ਬਿਨਾਂ ਨਹੀਂ ਬੋਲੀ, ਜੋ ਮੇਰਾ ਇੱਕ ਅਹੁਦਾ ਵੀ ਹੈ, ਮੇਰੇ ਮਾਂ ਪਿਓ ਨੇ ਵੀ ਸਿਖਾਇਆ।
ਹੂੰ
ਮੈਂ ਇੰਨਾ ਗਲਤ ਹੋਣ ਤੋਂ ਬਾਅਦ ਵੀ ਮੇਰੇ ਤੋਂ ਉਹ ਡਬਲ ਟ੍ਰਿਪਲ ਹੈ, ਤੇ ਮੈਂ ਉਹਦੇ ਤੇ ਹੱਥ ਮੈਮ ਮੈਂ ਮੇਰੇ ਤੋਂ ਚੁੱਕਣ, ਮਤਲਬ ਮੈਂ ਮੈਨੂੰ ਤਾਂ ਮੇਰੇ ਵਾਲਾਂ ਤੋਂ ਹੀ ਫੜ ਕੇ ਘੁਮਾ ਦਿੰਦੀ ਆ ਉਹ।
ਹੂੰ ਮਤਲਬ ਤੁਹਾਡੇ ਨਾਲੋਂ ਜ਼ਿਆਦਾ ਹੈਲਦੀ ਨੇ, ਸਟਰੋਂਗ ਨੇ।
ਜ਼ਿਆਦਾ ਹੈਲਦੀ ਨੇ, ਹਾਂਜੀ।
ਹੂੰ
ਮੈਂ ਉਸ ਵਾਈਜ਼ ਮੈਮ ਉਹਨਾਂ ਦੇ ਸਾਈਜ਼ 'ਚ ਤਾਂ ਮੈਂ ਬਹੁਤ ਜ਼ਿਆਦਾ ਆ, ਉਹ ਇੰਨੇ ਨੇ ਤਾਂ ਮੈਂ ਇੰਨੀ ਆ।
ਹੂੰ ਕਦੇ ਵਿਆਹ ਤੋਂ ਪਹਿਲਾਂ ਸੋਚਿਆ ਸੀ ਕਿ ਤੁਹਾਡੇ ਨਾਲ ਇੱਦਾਂ ਦਾ ਕੁਝ ਹੋਊਗਾ?
ਹਾਂਜੀ। ਨਹੀਂ ਮੈਮ, ਕੌਣ ਕੁੜੀ ਇੱਦਾਂ ਸੋਚਦੀ? ਕੁੜੀ ਤਾਂ ਬਹੁਤ ਜ਼ਿਆਦਾ ਆਪਣੇ ਸੁਪਨੇ ਲੈਂਦੀ ਹੈ ਨਾ ਵੀ ਹਾਂ ਮੇਰੀ ਲਾਈਫ ਇੱਦਾਂ ਹੋ ਜਾਣੀ ਹੈ, ਹੈ ਨਾ, ਇੱਦਾਂ ਹੋ ਜਾਣੀ ਹੈ, ਜਾਂ ਘੁੰਮਣ ਵਾਲੀ ਜਾਂ ਕੁਛ ਵੀ।
ਹੂੰ
ਪਰ ਮੇਰੀ ਲਾਈਫ ਦੇ ਵਿੱਚ ਜੋ ਹੋਇਆ ਮੈਨੂੰ ਲੱਗਦਾ ਨਹੀਂ ਸੀਗਾ ਮੈਮ। ਮੈਂ ਆਪਣੀ ਸੱਸ ਨਾਲ ਬਹੁਤ ਜ਼ਿਆਦਾ ਵੀਡੀਓਜ਼ ਪਾਉਂਦੀ ਹੁੰਦੀ ਸੀਗੀ, ਜਿੱਦਾਂ ਉਹਨਾਂ ਨੇ ਵੀ ਪਾਉਣੀਆਂ, ਮੈਂ ਵੀ ਆ ਪਾਉਣੀਆਂ, ਪਰ ਮੈਨੂੰ ਨਹੀਂ ਸੀ ਪਤਾ ਕਿ ਇੱਕ ਦਿਨ ਇੱਦਾਂ ਦਾ ਹੋਣਾ ਕਿ ਮੰਮੀ ਨੇ ਮੈਨੂੰ ਹੀ ਮਾਰ ਸੁੱਟਣਾ ਅਤੇ ਮੈਂ ਉਸ ਘਰ 'ਚੋਂ ਚਲੇ ਜਾਣਾ।
ਹੂੰ
ਮੈਨੂੰ ਨਹੀਂ ਸੀ ਪਤਾ। ਮੈਂ ਉਹਨਾਂ ਨਾਲ ਬਹੁਤ ਵਧੀਆ ਸੀਗਾ ਰਿਲੇਸ਼ਨ, ਪਰ ਮੈਨੂੰ ਨਹੀਂ ਸੀ ਪਤਾ ਉਹਨਾਂ ਨੇ ਕਿਉਂ ਖੁੰਦਕ ਕੱਢੀ ਮੇਰੇ ਨਾਲ, ਜੋ ਉਹਨਾਂ ਦੇ ਭਰਾ ਨੇ, ਕਿਸ ਵਜ੍ਹਾ ਤੋਂ। ਵਜ੍ਹਾ ਮੈਮ ਓਬਵੀਅਸਲੀ ਇਹ ਹੈ ਕਿ ਦਾਜ ਪਲੱਸ ਇੰਟੀਮੇਟ ਹੋਣਾ, ਗਲਤ ਮੀਨਜ਼ ਹੋਣਾ।
ਹੂੰ ਇੰਟੀਮੇਟ ਹੋਣਾ ਕਿਹਦੇ ਨਾਲ?
ਮੇਰੇ ਮਾਮੇ ਸਹੁਰੇ ਨਾਲ, ਭੁਪਿੰਦਰ ਸਿੰਘ ਨਾਲ।
ਤੇ ਤੁਹਾਡੀ ਸੱਸ ਕਹਿੰਦੀ ਸੀ ਕਿ ਮਾਮੇ ਸਹੁਰੇ ਨਾਲ ਇੰਟੀਮੇਟ ਹੋ?
ਜੀ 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 ਜਦੋਂ ਮੈਨੂੰ ਉਹਨਾਂ ਨੇ ਟੋਰਚਿੰਗ ਜ਼ਿਆਦਾ ਸ਼ੁਰੂ ਕਰਤੀ ਵੀ ਇਹਨਾਂ ਨੂੰ ਪਤਾ ਕੁੜੀ ਜਾ ਹੀ ਨਹੀਂ ਰਹੀ ਘਰ ਤੋਂ ਬਾਹਰ, ਉਦੋਂ ਉਹਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕੀਤੀ ਹੈ।
ਹੂੰ
ਅਤੇ ਪਲੱਸ ਮੈਮ ਉਹ ਇਹ ਲੋਕ ਕਹਿੰਦੇ ਨੇ ਕੁੜੀ ਡਰਿੰਕ ਕਰਦੀ ਸੀ ਜਾਂ ਕੁਛ ਵੀ ਕਰਦੀ ਸੀ। ਅਗਰ ਜੇ ਮੈਂ ਡਰਿੰਕ ਕਰਦੀ ਹੁੰਦੀ ਤਾਂ ਤੁਸੀਂ ਮੇਰੇ ਮਾਂ ਪਿਓ ਨੂੰ ਦੱਸਣਾ ਸੀਗਾ ਅਤੇ ਮੇਰੇ ਮਾਂ ਪਿਓ ਨੇ ਉਦੋਂ ਲੈ ਜਾਣਾ ਸੀਗਾ।
ਹੂੰ
ਇੱਕ ਸਤੰਬਰ ਨੂੰ ਤੁਸੀਂ ਮੈਨੂੰ ਮਾਰ ਮਾਰ ਕੇ, ਮੇਰਾ ਓਪਰੇਟ ਹੋਇਆ, ਓਪਰੇਟ ਤੱਕ ਉਹਨਾਂ ਨੇ ਮੇਰਾ ਖੋਲ੍ਹ ਦਿੱਤਾ ਸੀਗਾ। ਮੈਨੂੰ ਲੰਪਸ ਸੀਗੇ ਦੋਨੋਂ ਪਾਸੇ ਮੈਮ, ਮੇਰੇ ਤਿੰਨ ਓਪਰੇਟ ਹੋਏ ਆ। ਤਿੰਨ ਓਪਰੇਟ ਦੇ ਵਿੱਚ ਉਹਨਾਂ ਨੇ ਜਦੋਂ ਮੇਰੇ ਹਜੇ ਪੰਦਰਾਂ ਦਿਨ ਨਹੀਂ ਸੀ ਹੋਏ, ਹਜੇ ਮੇਰੇ ਸਟਿਚਸ ਲੱਗੇ ਹੋਏ ਸੀਗੇ, ਤੇ ਮੈਮ ਉਹਨਾਂ ਨੇ ਮੇਰਾ ਸਾਰਾ ਆਪਰੇਟ ਹੀ ਖੋਲ ਦਿੱਤਾ ਸੀ, ਜੋ ਮੇਰੇ ਸਟਿਚਸ ਲੱਗੇ ਹੋਏ ਸੀਗੇ, ਭੁਪਿੰਦਰ ਸਿੰਘ ਨੇ ਤੇ ਮੇਰੀ ਸੱਸ ਕੁਲਵਿੰਦਰ ਕੌਰ ਨੇ।
ਤੁਹਾਡਾ ਅਰਸ਼ ਦੇ ਨਾਲ ਕਿੰਨੀ ਦੇਰ ਦਾ ਰਿਲੇਸ਼ਨ ਹੈ?
ਮੈਮ ਮੇਰਾ ਤਿੰਨ ਸਾਲ ਦਾ ਆ।
ਮੰਗਣਾ ਰਿਹਾ ਤੁਹਾਡੇ ਤਿੰਨ ਸਾਲ?
ਜੀ, ਤਿੰਨ ਸਾਲ ਮੇਰਾ ਮੰਗਣਾ ਰਿਹਾ ਸੀਗਾ। ਚੌਥੇ ਸਾਲ ਦੇ ਵਿੱਚ ਮੈਮ ਮੇਰੀ ਮੈਰਿਜ ਹੋਈ ਸੀਗੀ ਸਤਾਈ ਫੈਬ ਨੂੰ।
ਹੂੰ ਹੂੰ
ਅਰੇਂਜ ਮੈਰਿਜ ਸੀਗੀ ਮੇਰੀ, ਜਿਹਦੇ ਵਿੱਚ ਮੈਂ ਅਰਸ਼ ਨੂੰ ਕਦੇ ਨਹੀਂ ਸੀ ਮਿਲੀ।
ਹੂੰ
ਤੇ ਅਰਸ਼ ਦਾ ਰਿਸ਼ਤਾ ਇੱਕ ਫੋਟੋ ਤੇ ਉਹਨਾਂ ਨਾਲ ਉੱਧਰੋਂ ਵੀਡੀਓ ਕਾਲ ਚੱਲ ਰਹੀ ਸੀਗੀ ਤੇ ਮੈਨੂੰ ਬਿਠਾ ਕੇ ਉਹਨਾਂ ਨੇ ਸ਼ਗਨ ਪਾਇਆ ਸੀ। ਹਜੇ ਅਸੀਂ ਰੈਡੀ ਵੀ ਨਹੀਂ ਸੀਗੇ।
ਹੂੰ
ਅਸੀਂ ਕਿਹਾ ਸੀਗਾ ਮੁੰਡੇ ਨੂੰ ਆ ਜਾਣ ਦਿਓ, ਆਪਾਂ ਇਕੱਠੇ ਉੱਦਾਂ ਸ਼ਗਨ ਪਾਵਾਂਗੇ। ਤਾਂ ਉਹ ਕਹਿੰਦੇ ਸੀ ਨਹੀਂ ਨਹੀਂ, ਅਸੀਂ ਕੁੜੀ ਮਲੱਕ ਕੇ ਜਾਣੀ ਆ, ਅਸੀਂ ਸ਼ਗਨ ਦੇ ਕੇ ਜਾਣਾ। ਕਿਉਂਕਿ ਮੈਮ ਅਸੀਂ ਇਹ ਚਾਹੁੰਦੇ ਸੀਗੇ ਕਿ ਅਰਸ਼ ਆਵੇ। ਉਹਨਾਂ ਨੇ ਸਾਨੂੰ ਕਿਹਾ ਸੀਗਾ ਮੁੰਡਾ ਬਾਹਰ ਦਾ ਪੀਅਰ ਹੈ, ਪਲੱਸ ਉਹਨਾਂ ਨੇ ਇਹ ਕਿਹਾ ਕਿ ਮੁੰਡਾ ਮਾਰਚ ਦੇ ਵਿੱਚ ਆਏਗਾ। ਅਸੀਂ ਕਿਹਾ ਜਦੋਂ ਮਾਰਚ ਦੇ ਵਿੱਚ ਆਏਗਾ ਚਲੋ ਆਪਾਂ ਉਦੋਂ ਸ਼ਗਨ ਪਾ ਦਾਂਗੇ, ਕੁੜੀ ਮੁੰਡੇ ਨੂੰ ਇਕੱਠੇ ਬਿਠਾ ਕੇ, ਐਵੇਂ ਚੰਗਾ ਨਹੀਂ ਲੱਗਦਾ ਹੈਗਾ।
ਹੂੰ
ਪਲੱਸ ਮੈਮ ਮੈਨੂੰ ਨਹੀਂ ਸੀ ਚੰਗਾ ਲੱਗਦਾ, ਕਿਉਂਕਿ ਆਪਾਂ ਵੀ ਵੀਡੀਓਜ਼ ਦੇਖਦੇ ਸੀ, ਖੁਦ ਮੈਂ ਹੀ ਕਮੈਂਟ ਕਰਦੀ ਯਾਰ ਇੱਦਾਂ ਮਤਲਬ ਕਿਵੇਂ ਹੈ ਨਾ ਵੀਡੀਓ ਕਾਲ ਦੇ ਉੱਤੇ ਤੁਸੀਂ ਰਿਸ਼ਤਾ ਕਰ ਰਹੇ ਹੋ। ਮੈਨੂੰ ਨਹੀਂ ਸੀ ਪਤਾ ਮੇਰਾ ਵੀ ਉੱਦਾਂ ਹੋਣਾ। ਚਲੋ ਆਪਾਂ ਵਾਹਿਗੁਰੂ ਦਾ, ਉਹਨਾਂ ਨੇ ਵਾਹਿਗੁਰੂ ਦਾ ਨਾਮ ਦੇ ਕੇ ਸਾਡੀ ਝੋਲੀ ਦੇ ਵਿੱਚ ਸ਼ਗਨ ਪਾਇਆ, ਅਰਸ਼ ਨੂੰ ਵੀ ਪਾਇਆ। ਮੈਂ ਮੈਂ ਤਾਂ ਉਹਦੀ ਹਜ਼ੂਰੀ ਦੇ ਵਿੱਚ ਰਹੀ ਹਾਂ। ਅਤੇ ਪਲੱਸ ਮੇਰਾ ਚੌਥਾ, ਮੈਂ ਉਹਦੇ ਤਿੰਨ ਸਾਲ ਬਹੁਤ ਵੇਟ ਕੀਤੀ ਉਹ ਇਨਸਾਨ ਦੀ। ਮੈਨੂੰ ਨਹੀਂ ਲੱਗਦਾ ਮੈਂ ਕੋਈ ਗੁਰਦੁਆਰਾ ਜਾਂ ਪੀਰ ਕੋਈ ਵੀ ਦਰਗਾਹ ਛੱਡੀ ਹੋਵੇ ਕਿ ਉਹਨੂੰ ਪੀਅਰ ਨਹੀਂ ਸੀ ਮਿਲ ਰਹੀ ਉੱਥੇ। ਉਹਦੇ ਕੋਈ ਪ੍ਰੋਬਲਮ ਸੀਗੀ, ਉਹਨੇ ਉਹ ਕੋਈ ਮਤਲਬ ਸੀਗਾ ਉਹਦਾ ਕੋਈ ਕੇਸ, ਅਤੇ ਮੈਂ ਉਹਦੀ ਬਹੁਤ ਜ਼ਿਆਦਾ ਵੇਟ ਵੀ ਕੀਤੀ। ਹਜੇ ਤੱਕ ਮੈਂ ਸੁੱਖਣਾ ਲਾ ਰਹੀ ਹਾਂ, ਪਰ ਹਜੇ ਸੁੱਖਣਾ ਲਾ ਰਹੀ ਹਾਂ, ਪਰ ਉੱਧਰੋਂ ਮੇਰਾ ਡਿਵੋਰਸ ਚੱਲ ਰਿਹਾ।
ਹੁਣ ਵਿਆਹ ਤੋਂ ਤਿੰਨ ਮਹੀਨੇ ਬਾਅਦ ਤੁਸੀਂ ਅਹ, ਕਿੰਨੀ ਦੇਰ ਬਾਅਦ ਤੁਹਾਨੂੰ ਤੰਗ ਕਰਨਾ ਸ਼ੁਰੂ ਕਰਤਾ?
ਜਦੋਂ ਮੈਮ ਅਰਸ਼ਦੀਪ ਵਾਪਸ ਚਲਾ ਗਿਆ ਸੀ, ਅਰਸ਼ਦੀਪ ਵਾਪਸ ਗਿਆ ਜੀ ਦਸ ਅਪ੍ਰੈਲ ਨੂੰ, ਮੈਨੂੰ ਅੱਠ ਤਰੀਕ ਨੂੰ ਪਤਾ ਲੱਗਿਆ ਸੀਗਾ ਕਿ ਅਰਸ਼ ਵਾਪਸ ਜਾ ਰਹੇ ਨੇਗੇ। ਅਤੇ ਉਹਨਾਂ ਦਾ ਪਤਾ ਨਹੀਂ ਕੀ ਮੈਟਰ ਸੀਗਾ, ਕਹਿੰਦਾ ਸੀ ਮੈਨੂੰ ਹੁਣ ਇੱਕੋ ਦਮ ਜਾਣਾ ਪੈ ਰਿਹਾ। ਮੈਂ ਮੈਂ ਵੀ ਸ਼ੌਕ ਹੋ ਗਈ ਵੀ ਹੈ ਨਾ ਤੁਸੀਂ ਮੈਨੂੰ ਦੱਸਿਆ ਤੱਕ ਨਹੀਂ। ਨੌ ਤਰੀਕ ਨੂੰ ਮੇਰੇ ਪੇਰੈਂਟਸ ਵੀ ਆਏ ਆ, ਸਭ ਕੁਛ ਵਧੀਆ ਸੀਗਾ। ਦਸ ਤਰੀਕ ਨੂੰ ਉਹਨਾਂ ਨੂੰ ਮੈਂ ਏਅਰਪੋਰਟ 'ਤੇ ਛੱਡ ਕੇ ਆਈ ਹਾਂ। ਉੱਥੋਂ ਵੀ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਕਿ ਅਰਸ਼ ਪਲੀਜ਼ ਮੈਨੂੰ ਛੱਡੀ ਨਾ, ਜੋ ਵੀ ਗੱਲ ਹੋਈ ਮੈਂ ਤੁਹਾਡੇ ਨਾਲ ਆ, ਹੈ ਨਾ। ਮੈਂ ਸੀਗੀ ਨਾਲ। ਉਹ ਉਹ ਇੱਕ ਅਰਸ਼ ਦੇ ਕਰਕੇ ਹੀ ਮੈਂ ਇੰਨਾ ਟੋਰਚਰ ਸਹਿਣ ਕੀਤਾ ਉਸ ਘਰ ਦੇ ਵਿੱਚ। ਨਹੀਂ ਕਿ ਜੇ ਮੈਂ ਆਪਣੇ ਘਰ ਚਲੀ ਜਾਂਦੀ ਹਾਂ ਤਾਂ ਓਬਵੀਅਸਲੀ ਅਰਸ਼ ਤੋਂ ਵੀ ਅਲੱਗ ਹੋ ਜਾਵਾਂਗੀ।
ਤੁਹਾਡੇ ਹਸਬੈਂਡ ਨੇ ਤੁਹਾਨੂੰ ਸਪੋਰਟ ਕੀਤਾ ਜਦੋਂ ਤੁਸੀਂ ਦੱਸਿਆ ਕਿ ਮੇਰੇ ਨਾਲ ਇੰਨੀਆਂ ਗਲਤ ਚੀਜ਼ਾਂ ਹੋ ਰਹੀਆਂ?
ਹਾਂਜੀ ਹਾਂਜੀ, ਉਹਨਾਂ ਨੇ ਮੇਰੀ ਸਪੋਰਟ ਵੀ ਕੀਤੀ। ਉਹਨਾਂ ਨੇ ਕਿਹਾ ਸੀਗਾ ਤੂੰ ਸੇਫ ਨਹੀਂ ਹੈਗੀ ਤਾਂ ਆਪਣੇ ਘਰ ਚਲੀ ਜਾ।
ਹੂੰ
ਮੈਂ ਉਦੋਂ ਉਹਨਾਂ ਨੇ ਕਿਹਾ ਅਰਸ਼ ਉਹ ਮੈਨੂੰ ਘਰੋਂ ਹੀ ਤਾਂ ਕੱਢਣਾ ਚਾਹੁੰਦੇ ਆ, ਪਰ ਮੈਂ ਨਹੀਂ ਜਾਣਾ। ਮੇਰੇ ਨਾਲ ਉਦੋਂ ਤੱਕ ਸਪੋਰਟ 'ਚ ਸੀਗਾ ਜਦੋਂ ਇਹਨਾਂ ਨੇ ਮੈਨੂੰ ਇੱਕ ਅਗਸਤ ਨੂੰ ਮਾਰਿਆ ਸੀਗਾ, ਮੇਰੇ ਜਦੋਂ ਸਾਰਾ ਮੇਰਾ ਛਾਤੀ ਫਾੜਤੀ ਸੀਗੀ ਇਹਨਾਂ ਨੇ, ਉਦੋਂ ਵੀ ਮੇਰੇ ਨਾਲ ਸਪੋਰਟ ਦੇ ਵਿੱਚ ਸੀਗਾ।
ਹੂੰ
ਅਤੇ ਉਸ ਤੋਂ ਕੁਛ ਦਿਨਾਂ ਬਾਅਦ ਉਹ ਮੈਨੂੰ ਬਲੋਕ ਕਰ ਗਿਆ। ਮੈਨੂੰ ਵੀ ਨਹੀਂ ਪਤਾ ਰੀਸੈਂਟ, ਮਤਲਬ ਜਦੋਂ ਮੈਂ ਦੇਖਿਆ ਕਿ ਅਰਸ਼ ਨੇ ਮੈਨੂੰ ਬਲੋਕ ਕਰਤਾ, ਅਤੇ ਉਦੋਂ ਮੰਮਾ ਨੇ ਕੀ ਕੀ ਕੀਤਾ ਜਾਂ ਉਹਨੂੰ ਵੱਸ 'ਚ ਕਰਵਾਇਆ ਜਾਂ ਕੀ ਕੀਤਾ, ਉਹ ਮੈਨੂੰ ਵੀ ਨਹੀਂ ਪਤਾ।
ਹੁਣ ਤੁਹਾਨੂੰ ਉਹਨਾਂ ਨੇ ਬਲੌਕ ਕੀਤਾ ਹੋਇਆ ਤੇ ਤੁਸੀਂ ਗੱਲ ਨਹੀਂ ਕਰ ਰਹੇ ਅਰਸ਼ ਨਾਲ?
ਜੀ। ਨਹੀਂ ਮੈਮ, ਮੇਰੀ ਗੱਲ ਹੋ ਹੀ ਨਹੀਂ ਪਾ ਰਹੀ।
ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਉਹ ਸਪੋਰਟ ਕਰ ਰਿਹਾ ਸੀ, ਪਰ ਹੁਣ ਨਹੀਂ ਕਰ ਰਿਹਾ
ਮੇਰੇ ਪਿਛਲੇ ਹਾਂਜੀ, ਸਪੋਰਟ ਕਰ ਨਹੀਂ ਕਰ ਰਿਹਾ ਮੈਮ। ਮੇਰੇ ਹੁਣ ਪਹਿਲਾਂ ਮੈਂ ਇੱਕ ਅਗਸਤ ਨੂੰ ਮਾਰ ਕੁੱਟ ਖਾਧੀ ਆ, ਫਿਰ ਮੈਮ ਮੈਂ ਸੱਤ ਅਕਤੂਬਰ ਨੂੰ ਮਾਰ ਕੁੱਟ ਖਾਧੀ ਆ। ਮੈਂ ਤਿੰਨ ਤਿੰਨ ਵਾਰੀ ਮਾਰ ਕੁੱਟਾਂ ਖਾਧੀਆਂ ਜੀ।
ਆਪਣੇ ਸਹੁਰੇ ਪਰਿਵਾਰ ਤੋਂ।
ਮੈਨੂੰ ਬਹੁਤ ਜ਼ਿਆਦਾ ਮਤਲਬ ਮਾਰਿਆ, ਸਲੈਪਾਂ ਮੇਰੇ ਸਟਮਕ ਦੇ ਵਿੱਚ, ਜਾਂ ਇਹਨਾਂ ਨੂੰ ਸਭ ਤੋਂ ਪਤਾ, ਇਹਨਾਂ ਨੂੰ ਪਤਾ ਸੀ ਕਿ ਕੁੜੀ ਦਾ ਵੀਕ ਪੁਆਇੰਟ ਇਹਦਾ ਆਪਰੇਟ ਆ। ਮੈਂ ਮੇਰਾ ਸਭ ਤੋਂ ਪਹਿਲਾਂ ਮੈਨੂੰ ਮੇਰੇ ਵੀਕ ਪੁਆਇੰਟ 'ਤੇ ਹੀ ਮਾਰਦੇ ਆ।
ਆਪਦੀ ਕੁੜੀ ਨਹੀਂ ਉਹਨਾਂ ਦੀ?
ਹੈਗੀ ਹੈ ਮੈਮ, ਉਹ ਕੈਨੇਡਾ 'ਚ ਰਹਿੰਦੀ ਹੈ, ਸਿਮਰਨ ਕੌਰ।
ਤੇ
ਉਹ ਉਹਨਾਂ ਦੀ ਛਿੰਦੀ ਹੈ, ਪਰ ਮੈਂ ਕਿਸੇ ਦੀ ਬੇਗਾਨੀ ਧੀ ਸੀਗੀ, ਤਾਂ ਉਹਨਾਂ ਨੇ ਮੇਰਾ ਨਹੀਂ ਉਹਨਾਂ ਨੂੰ ਸਮਝ ਲੱਗੀ ਹੈਗੀ। ਉਹਨਾਂ ਨੂੰ ਆਪਣੀ ਕੁੜੀ ਦਾ ਕੁੜੀ ਦਿਖਦੀ ਸੀ, ਪਰ ਮੈਂ ਸ਼ਾਇਦ ਉਹਨਾਂ ਨੂੰ ਬੇਗਾਨੇ ਘਰੋਂ ਆਈ ਦਿਖਦੀ। ਤੂੰ ਤੁਸੀਂ ਖੁਦ ਵੀ ਸੁਣਿਆ ਉਹ ਵੀਡੀਓ ਦੇ ਵਿੱਚ ਜਿੱਥੇ ਮੈਨੂੰ ਕਹਿ ਰਹੀ ਹੈ, ਤੂੰ ਘਰ ਪਿੱਛੋਂ ਲੈ ਕੇ ਆਈ ਹੈ, ਤੂੰ ਕਮਰਾ ਪਿੱਛੋਂ ਲੈ ਕੇ ਆਈ ਹੈ। ਸ਼ਾਇਦ ਉਹ ਮੈਨੂੰ ਚੰਗਾ ਨਹੀਂ ਸੀ ਸਮਝਦੇ, ਇਸ ਕਰਕੇ ਉਹ ਮੈਨੂੰ ਐਵੇਂ ਕਹਿ ਰਹੇ ਸੀਗੇ।
ਉਹ ਤਾਂ ਕਹਿੰਦੇ ਕਿ ਸਵੇਰੇ ਗਿਆਰਾਂ ਗਿਆਰਾਂ ਵਜੇ ਤੱਕ ਉੱਠਦੀ ਨਹੀਂ ਸੀ, ਉੱਠ ਕੇ ਪਹਿਲਾਂ ਉਹਨੇ ਜੂਸ ਪੀਣਾ ਕਿ ਫਰੂਟ ਖਾਣੇ, ਕੁਛ ਇੱਦਾਂ ਦੀਆਂ ਗੱਲਾਂ ਕਰਦੇ ਆ।
ਨਹੀਂ ਮੈਮ, ਬਿਲਕੁਲ ਵੀ ਨਹੀਂ ਜੀ। ਮੇਰਾ ਇੱਕ ਟਾਈਮ ਸੀਗਾ ਪੰਜ ਵਜੇ, ਸਵਾ ਪੰਜ ਵਜੇ ਉੱਠ ਕੇ ਆਪਣਾ ਨਹਾ ਧੋ ਕੇ ਪਾਠ ਕਰਨਾ। ਅਤੇ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਇਲਜ਼ਾਮ ਵੀ ਲਾਏ ਨੇ, ਖੁਦ ਮੰਮਾ ਜੀ ਫਸ ਰਹੇ ਨੇ ਇਸ ਇਲਜ਼ਾਮ ਦੇ ਵਿੱਚ, ਕਿਉਂਕਿ ਇਹਨਾਂ ਨੇ ਬਿਆਨ ਦੇ ਤਾ ਕਿ ਕੁੜੀ ਸਵੇਰੇ ਦਸ ਗਿਆਰਾਂ ਵਜੇ ਉੱਠਦੀ ਸੀਗੀ। ਤੁਸੀਂ ਇੱਕ ਪਾਸੇ ਬਿਆਨਾਂ ਵਿੱਚ ਕਹਿ ਰਹੇ ਹੋ ਮੰਮਾ ਕਿ ਕੁੜੀ ਤਾਂ ਕੁੜੀ ਤਾਂ ਸਵੇਰੇ ਦਸ ਵਜੇ ਕ ਪੱਬ ਚਲੀ ਜਾਂਦੀ ਸੀ, ਕਲੱਬ 'ਚ ਜਾਂਦੀ ਸੀ, ਕੁਛ ਇੱਦਾਂ ਕਹਿ ਰਹੇ ਨੇ, ਅਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕੁੜੀ ਸਵੇਰੇ ਦਸ ਵਜੇ ਉੱਠਦੀ ਸੀਗੀ। ਪਹਿਲਾਂ ਤੁਸੀਂ ਦੱਸੋ ਮੈਂ ਕਿੰਨੇ ਵਜੇ ਉੱਠਦੀ ਸੀ, ਜਾਂ ਮੈਂ ਉੱਠਦੀ ਸੀ ਜਾਂ ਮੈਂ ਪਹਿਲਾਂ ਕਲੱਬਾਂ 'ਚ ਜਾਂਦੀ ਸੀਗੀ?
ਤੁਸੀਂ ਕਲੱਬ ਕਿੰਨੀ ਵਾਰ ਗਏ ਹੋ?
ਮੈਂ ਮੈਂ ਕਦੇ ਕਲੱਬ ਨਹੀਂ ਗਈ। ਮੇਰੀ ਸਹੁੰ ਦੇਣ ਨੂੰ ਵੀ ਮੇਰਾ ਪਿੰਡ ਆ, ਅਤੇ ਉਹਨਾਂ ਦੀ ਸਹੁੰ ਦੇਣ ਨੂੰ ਕੌਣ ਆ? ਕੋਈ ਵੀ ਨਹੀਂ।
ਤੁਸੀਂ ਦਾਰੂ ਕਿੰਨੀ ਵਾਰ ਪੀਤੀ?
ਮੈਂ ਮੈਂ ਆਪਣਾ ਡੋਪ ਟੈਸਟ ਕਰਵਾ ਚੁੱਕੀ ਹਾਂ ਪਿਛਲੇ ਤਿੰਨ ਮਹੀਨਿਆਂ ਦੀ ਰਿਕਾਰਡਿੰਗ। ਮੈਂ ਅੱਜ ਤੱਕ ਕਦੇ ਅਲਕੋਹਲ ਨੂੰ ਟੱਚ ਨਹੀਂ ਕੀਤਾ।
ਪਰ ਕਦੀ ਦਾਰੂ ਨਹੀਂ ਪੀਤੀ?
ਨਹੀਂ ਮੈਮ, ਮੈਂ ਬਿਲਕੁਲ ਵੀ ਨਹੀਂ ਪੀਤੀ ਜੀ। ਮੇਰੇ ਤਾਂ ਨਾ ਉਹਨਾਂ ਨੇ ਲਾਈਕ ਕਾਫੀ ਫੇਕ ਫੋਟੋਆਂ ਜਿੱਦਾਂ ਮੈਮ ਮੇਰੇ ਚੇਅਰ ਅਪ ਕਰ ਰਹੀਆਂ ਨੇ, ਉਹ ਮੇਰਾ ਹੱਥ ਨਹੀਂ ਹੈ, ਉਹ ਸਿਮਰਨ ਕੌਰ ਦਾ ਆ। ਸਿਮਰਨ ਕੌਰ ਉਹਨਾਂ ਦੀ ਕੁੜੀ, ਉਹਨਾਂ ਦਾ ਉੱਥੇ ਬਾਹਰ ਸਟੋਰ ਵੀ ਹੈ, I think ਮਤਲਬ ਸਾਰਾ ਸਟੋਰ ਹੁੰਦਾ ਜਿਹੜਾ ਇੰਡੀਅਨ ਸਟੋਰ ਆ ਉਹਨਾਂ ਦਾ, ਅਤੇ ਉਹਨਾਂ ਦਾ ਆ। ਮੇਰਾ ਹਾਂ, ਜਿੱਥੇ ਮੈਂ ਕਾਲੀ ਬਲੈਕ ਡਰੈਸ ਪਾਈ ਹੋਈ ਉਹ ਮੈਂ ਆ, ਬਟ ਮੇਰੇ ਅੱਗੇ ਸਾਹਮਣੇ ਕੋਈ ਬੀਅਰ ਨਹੀਂ ਹੈਗੀ, ਉਹ ਇੱਕ ਐਪੀ ਫਿਜ਼ ਹੈ, ਜਿੱਦਾਂ ਆਪਾਂ ਹਸਬੈਂਡ ਨੂੰ ਛੇੜਦੇ ਹੋਈਏ, ਜਸਟ ਇੱਕ ਉਹ ਗੱਲ ਸੀਗੀ। ਹਾਂਜੀ,
ਕਿ ਆਪਣੇ ਹਸਬੈਂਡ ਨੂੰ ਟੀਜ਼ ਕਰ ਰਹੇ ਹੋ ਤੁਸੀਂ ਕਿ ਆ ਇਹ ਵੋ, ਹਾਂ, ਤੇ ਉਹਨੂੰ ਗਲਤ ਤਰੀਕੇ ਦੇ ਨਾਲ ਲਿਆ ਗਿਆ, ਤੁਸੀਂ ਇਹ ਕਹਿਣਾ ਚਾਹੁੰਦੇ
ਟੀਜ਼, ਹਾਂਜੀ ਹਾਂਜੀ, ਇੱਕ ਜਸਟ ਉਹਦਾ ਫਨ, ਹਾਂਜੀ। ਮੈਨੂੰ ਗਲਤ ਹੈ ਮੇਰੇ 'ਤੇ, ਹਾਂਜੀ, ਮੇਰੇ 'ਤੇ ਹੀ ਉਹ ਚੀਜ਼ਾਂ ਗਲਤ ਪਾਈਆਂ ਗਈਆਂ, ਉਹਨਾਂ ਨੇ ਉਹ ਚੀਜ਼ ਨੂੰ ਗਲਤ ਲਿਆ ਸੀਗਾ।
ਉਹ ਤੁਹਾਡਾ ਹੱਥ ਨਹੀਂ ਹੈ?
ਨਹੀਂ ਜੀ, ਬਿਲਕੁਲ ਵੀ ਨਹੀਂ।
ਤੁਹਾਡੇ ਕੋਈ ਪ੍ਰੂਫ ਹੈਗੇ ਆ?
ਮੈਮ ਮੇਰੇ ਪ੍ਰੂਫ ਹੈਗਾ, ਮੇਰਾ ਟੈਟੂ ਹੈਗਾ, ਪਲੱਸ ਮੇਰਾ ਉਹ ਹੱਥ ਨਹੀਂ ਹੈ, ਮੈਂ ਇਹੀ ਕਹਿ ਸਕਦੀ ਹਾਂ।
ਹੂੰ
ਅਤੇ ਪਲੱਸ ਮੈਨੂੰ ਉਹ ਪ੍ਰੂਫ ਦੇ ਦੇਣ ਕਿ ਉਹ ਮੇਰਾ ਹੱਥ ਹੈ, ਮੈਂ ਮੰਨ ਜੂੰਗੀ ਵੀ ਹਾਂਜੀ ਮੇਰਾ ਹੱਥ।
ਹੂੰ ਹੂੰ
ਜਦ ਜੇ ਮੇਰੇ ਹੱਥਾਂ ਦੀ ਫੋਟੋ ਹੈ ਤਾਂ then ਮੇਰੇ ਆਪਣੇ ਆਪ ਦੀ ਵੀ ਫੋਟੋ ਹੋਏਗੀ।
ਉਹ ਕਹਿੰਦੇ ਜੀ ਡਿੱਗਦੀ ਡਿੱਗਦੀ ਘਰ ਆਉਂਦੀ ਸੀ, ਤੇ ਹੱਥਾਂ ਤੇ ਟੈਟੂ ਬਣਾਏ ਆ, ਉਹਦੇ ਲੱਛਣ ਨਹੀਂ ਠੀਕ ਹੈਗੇ। ਮਤਲਬ ਉਹ ਇੱਕ ਤਰ੍ਹਾਂ ਕਹਿਣਾ ਚਾਹੁੰਦੇ ਕਿ ਤੁਸੀਂ ਇੱਕ ਚੰਗੇ ਚੰਗੀ ਕੁੜੀ ਨਹੀਂ ਹੈਗੇ।
ਮੇਰੀ ਤਾਂ ਸੌਣ ਮੈਮ, ਮੈਂ ਜਦੋਂ ਮੇਰਾ ਵਿਆਹ ਹੋਇਆ ਨਾ, ਉਦੋਂ ਮੇਰੇ ਪਿੰਡ ਵਿੱਚ ਪਤਾ ਲੱਗਿਆ ਸੀਗਾ ਮੇਰੇ ਪਾਪਾ ਨੂੰ, ਕਹਿੰਦੇ ਸਨ ਇਹਨਾਂ ਇਹਨਾਂ ਦਾ ਸਿਰਫ ਮੁੰਡਾ ਆ। ਮੈਨੂੰ ਤਾਂ ਅੱਜ ਤੱਕ ਮੇਰੇ ਪਿੰਡ ਵਿੱਚ ਨਹੀਂ ਮੈਮ ਮੈਂ ਕੋਈ ਜਾਣਦਾ ਹੈਗਾ, ਕਦੇ ਮੈਂ ਘਰੋਂ ਬਾਹਰ ਨਹੀਂ ਨਿਕਲੀ। ਅੱਛਾ, ਜੇ ਮੈਂ ਡਿੱਗਦੀ ਡਿੱਗਦੀ ਆਉਂਦੀ ਹੋਵਾਂਗੀ ਮੈਮ, ਤੁਹਾਡੀ ਗੱਲ ਵੱਡੀ ਕਰਦੇ ਹਾਂ ਕਿ ਉਹਨਾਂ ਨੇ ਵੀਡੀਓ ਨਹੀਂ ਬਣਾਈ ਹੋਏਗੀ ਮੇਰੀ ਡਿੱਗਦੀ ਡਿੱਗਦੀ ਦੀ। ਔਰ ਅੱਛਾ, ਉਹ ਇੱਕ ਮੇਰੇ ਘਰ ਦੀ ਵੀਡੀਓ ਬੜਾ ਕਰ ਰਹੇ ਨੇ, ਜਿੱਥੇ ਮੈਨੂੰ ਕਹਿੰਦੇ ਕਿ ਇਹਦੇ ਮਾਂ ਪਿਓ ਇਹਨੂੰ ਮਾਰ ਰਹੇ ਨੇ। ਉਹ ਗੱਲ ਇੱਦਾਂ ਸੀਗੀ ਕਿ ਮੈਂ ਅਰਸ਼ ਮੇਰਾ ਹਸਬੈਂਡ ਕਹਿ ਕੇ ਮੇਰੇ ਤੋਂ ਹਾਰਲੇ ਮੰਗ ਰਿਹਾ ਸੀ, ਜਦੋਂ ਕਿ ਅਸੀਂ ਥਾਰ ਗੱਡੀ ਦਿੱਤੀ ਸੀਗੀ, ਤੇ ਉਹ ਕਹਿੰਦਾ ਜੀ ਨਹੀਂ, ਉਹ ਮੈਂ ਦਾਜ 'ਚ ਥਾਰ ਗੱਡੀ ਦਿੱਤੀ ਸੀ।
ਦਾਜ ਥਾਰ ਗੱਡੀ ਤੁਸੀਂ ਦਿੱਤੀ ਸੀ?
ਜਿਹੜਾ ਹਾਰਲੇ ਸੀਗਾ ਉਹ ਦਾਜ ਨਹੀਂ ਸੀ ਕਹਿ ਰਹੇ, ਕਹਿੰਦਾ ਮੈਂ ਲੈਣਾ ਆ, ਬੁੱਕ ਕਰਵਾਉਣਾ ਆ, ਪਰ ਮੰਮੀ ਹੁਣੀ ਮੈਨੂੰ ਬੁੱਕ ਕਰਵਾ ਕੇ ਨਹੀਂ ਦੇ ਰਹੇ ਹੈਗੇ। ਤੇ ਉਹ ਗੱਲ ਇੱਦਾਂ ਸੀ ਜੀ, ਮੈਂ ਕਿਹਾ ਅਰਸ਼ ਕੋਈ ਗੱਲ ਨਹੀਂ। ਉਹਦੀ ਬੁਕਿੰਗ ਸੀਗੀ ਡੇਢ ਲੱਖ ਰੁਪਈਆ, ਡੇਢ ਲੱਖ I think ਪੰਤਾਲੀ ਕੁ ਹਜ਼ਾਰ ਸੀ, ਇੱਕ ਲੱਖ ਪੰਤਾਲੀ ਹਜ਼ਾਰ।
ਹਾਰਲੇ ਦੀ।
ਤੇ ਮੈਂ ਉਹਦੇ ਵਿੱਚ ਅਰਸ਼ ਦੀ ਹੈਲਪ ਕੀਤੀ ਸੀਗੀ, ਤੇ ਜਿਹਦੇ ਵਿੱਚ ਮੇਰੇ ਘਰਦਿਆਂ ਨੇ ਡਾਂਟਿਆ ਹੈ, ਨਾ ਕਿ ਮੈਨੂੰ ਮਾਰਿਆ ਹੈ। ਕੋਈ ਵੀ ਮੈਨੂੰ ਪਤਾ ਮੇਰੇ ਪਿਓ ਨੇ ਕਿੰਨਾ ਮੈਨੂੰ ਪਿਆਰ ਨਾਲ ਰੱਖਿਆ, ਮੈਨੂੰ ਮਾਰਿਆ ਨਹੀਂ ਹੈਗਾ, ਸਿਰਫ ਡਾਂਟਿਆ ਆ। ਜਿਹੜੀ ਉਹ ਕਹਿੰਦੇ ਪਏ ਨੇ ਕੁੜੀ ਨਸ਼ਾ ਕਰਕੇ ਡਿੱਗੀ ਪਈ ਹੈ, ਨੋ, ਤੁਸੀਂ ਮੈਨੂੰ ਉਹ ਵੀਡੀਓ ਦਿਖਾ ਦਿਓ ਮੈਂ ਕਿੱਥੇ ਨਸ਼ਾ ਕਰਕੇ ਡਿੱਗੀ ਪਈ। ਤੁਸੀਂ ਆਪਣੇ ਘਰ ਦੀ ਵੀਡੀਓ ਦਿਖਾਓ ਨਾ, ਸਾਡੇ ਘਰ ਦੇ ਵਿੱਚ ਮਾਮਲਿਆਂ ਵਿੱਚ ਕਿਉਂ ਪੈ ਰਹੇ ਹੋ ਤੁਸੀਂ, ਹੈ ਨਾ? ਤੁਸੀਂ ਆਪਣੇ ਘਰ ਦੀ ਵੀਡੀਓ ਦਿਖਾਓ ਜਿਹੜੀ ਮੈਂ ਤੁਹਾਡੇ ਘਰ ਦੇ ਵਿੱਚ ਡਿੱਗਦੀ ਹੁੰਦੀ ਸੀਗੀ।
ਤੁਸੀਂ ਡੋਪ ਟੈਸਟ ਕਰਾਇਆ, ਉਹਦੇ 'ਚ ਕੀ ਆਇਆ?
ਕੁਛ ਵੀ ਨਹੀਂ ਮੈਮ, ਮੇਰੀ ਰਿਪੋਰਟਾਂ ਹੈ, ਤੁਸੀਂ ਰਿਪੋਰਟ ਦੇਖ ਸਕਦੇ ਹੋ। ਹਾਂਜੀ।
ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ, ਵਿਆਹ ਤੇ ਕਿੰਨਾ ਪੈਸਾ ਲਗਾਇਆ ਸੀ?
ਮੈਮ, ਸਾਡਾ ਲੱਗ ਚੁੱਕਿਆ ਨੱਬੇ ਲੱਖ।
ਤੇ ਫਿਰ ਬਾਹਰ ਕਿਉਂ ਨਹੀਂ ਤੁਸੀਂ ਬਾਹਰ, ਤੁਹਾਨੂੰ ਐ ਸੀ ਕਿ ਮੁੰਡਾ ਬਾਹਰਲਾ, ਮੈਂ ਬਾਹਰ ਜਾਣਾ?
ਮੈਮ, ਬਾਹਰ ਵੀ ਤਾਂ ਮੈਂ ਆਪਣੇ ਦਮ 'ਤੇ ਵੀ ਜਾ ਸਕਦੀ, ਪਲੱਸ ਮੈਂ ਆਈਲੈਟਸ ਕੀਤੀ ਹੋਈ ਆ, ਮੈਂ ਜਾ ਸਕਦੀ ਹਾਂ, ਪਰ ਜਦੋਂ ਰਿਸ਼ਤਾ ਹੀ ਕਰ ਦਿੱਤਾ ਘਰਦਿਆਂ ਨੇ, ਫਿਰ ਮੈਂ ਕਿੱਥੋਂ ਜਾ ਸਕਦੀ ਸੀਗੀ?
ਤੁਸੀਂ
ਪਲੱਸ ਉਹ ਸਪੇਨ ਸੀਗਾ ਅਤੇ ਮੇਰੀ ਫਾਈਲ ਕੈਨੇਡਾ ਦੀ ਲੱਗਣੀ ਸੀਗੀ, ਤਾਂ ਮੈਂ ਕਿੱਦਾਂ ਜਾ ਸਕਦੀ ਸੀਗੀ ਸਪੇਨ?
ਹੁਣ ਅਰਸ਼ ਸਪੇਨ ਹੈ ਕਿ ਕੈਨੇਡਾ?
ਸਪੇਨ 'ਚ ਨਹੀਂ ਗੇ, ਹੁਣ ਮੂਵ ਹੋ ਰਹੇ ਨੇ ਕੈਨੇਡਾ 'ਚ।
ਤੇ ਤੁਹਾਨੂੰ ਐ ਨਹੀਂ ਲੱਗਦਾ ਕਿ ਤੁਸੀਂ ਅੱਸੀ ਨੱਬੇ ਲੱਖ ਖੁਸ਼ੀ ਨਾਲ ਲਾਇਆ ਕਿ ਉਹਨਾਂ ਨੇ ਕਿਹਾ ਕਿ ਸਾਨੂੰ
ਨਹੀਂ ਮੈਮ, ਅਸੀਂ ਖੁਸ਼ੀ ਖੁਸ਼ੀ ਲੈ, ਜੋ ਸੱਚ ਹੈ ਮੈਮ, ਸੱਚ ਹੈ ਜੋ ਮੈਂ ਕਿਉਂਕਿ ਆਪਣੇ ਹੀ ਘਰਦਿਆਂ ਨੂੰ ਕਹਿੰਦੀ ਸੀ ਪਾਪਾ ਇਹ ਚੀਜ਼ ਲੈਣੀ ਹੈ, ਵਿਆਹ ਦੇ ਵਿੱਚ ਇੱਦਾਂ ਕਰਨਾ। ਸਾਡਾ ਲਾਈਕ ਕਾਫੀ ਵੱਡਾ ਮਤਲਬ ਸਾਡੇ ਏਰੀਏ ਦੇ ਵਿੱਚ ਵਿਆਹ ਮੰਨਿਆ ਗਿਆ ਸੀਗਾ, ਅਤੇ ਉਹ ਅਸੀਂ ਆਪਣੀ ਖੁਸ਼ੀ ਖੁਸ਼ੀ ਲਾਇਆ ਸੀਗਾ। ਹਾਂ, ਉਹਨਾਂ ਦੀ ਇਹ ਚੀਜ਼ਾਂ ਸੀਗੀਆਂ ਕਿ ਵਿਆਹ ਵਿਆਹ ਵਧੀਆ ਹੋਣਾ ਚਾਹੀਦਾ, ਬਰਾਤ ਦੀ ਸੇਵਾ ਵਧੀਆ ਹੋਣੀ ਚਾਹੀਦੀ ਹੈ, ਪਲੱਸ ਉਹਨਾਂ ਨੂੰ ਸਾਰੀਆਂ ਮਿਲਣੀਆਂ ਚਾਹੀਦੀਆਂ ਨੇ। ਅੱਛਾ ਮੈਮ, ਉਹ ਨਾ ਇੱਕ ਗੱਲ ਹੋਰ ਵੀ ਕਹਿੰਦੇ ਨੇ, ਅਸੀਂ ਜਿਹੜੀ ਚਾਚੇ ਤਾਇਆਂ ਨੂੰ ਮਿਲਣੀਆਂ ਕੀਤੀਆਂ ਸੀਗੀਆਂ, ਉਹ ਕਹਿੰਦੀ ਹੈ ਕਿ ਉਹ ਚਾਚੇ ਤਾਇਆਂ ਦੀਆਂ ਮਿਲਣੀਆਂ ਦੀਆਂ ਛਾਪਾਂ ਮੇਰੇ ਸੱਸ ਕੋਲ ਨੇ। ਤਾਂ ਮੰਮੀ ਜੀ ਥੋੜ੍ਹੀ ਜਿਹੀ ਸ਼ਰਮ ਕਰ ਲਓ, ਕਿਉਂਕਿ ਤੁਸੀਂ ਇਹ ਸਾਨੂੰ ਕਿਹਾ ਕਿ ਚਾਚੇ ਤਾਇਆਂ ਦੀਆਂ ਉਹ ਮਿਲਣੀਆਂ ਨੇ, ਫਿਰ ਤੁਸੀਂ ਛਾਪਾਂ ਚਾਚੇ ਤਾਏ ਦੀਆਂ ਘਰ ਕਿਉਂ ਰੱਖ ਕੇ ਬੈਠੇ ਹੋਏ ਹੋ? ਹਾਂਜੀ
ਤੁਸੀਂ ਸੋਨਾ ਪਾਇਆ ਸੀ ਜਿਹੜਾ?
ਜੀ, ਉਹ ਕਹਿੰਦੇ ਸੀਗੇ ਕਿ ਚਾਚੇ ਤਾਇਆਂ ਦਾ ਆ, ਤੇ ਕਹਿੰਦੀ ਹੁਣ ਕਹਿੰਦੀ ਇੱਕ ਇੰਟਰਵਿਊ ਦੇ ਵਿੱਚ ਸੁਣਿਆ, ਉਹ ਕਹਿੰਦੀ ਮੇਰੇ ਕੋਲ ਚਾਚੇ ਤਾਇਆਂ ਦੇ ਜਿਹੜੀਆਂ ਮਿਲਣੀਆਂ ਨੇ ਉਹ ਸਾਡੇ ਕੋਲ ਨੇ।
ਹੂੰ।
ਕਿਉਂ ਤੁਸੀਂ ਉਹਨਾਂ ਨੂੰ ਦਿਓ, ਸਾਨੂੰ ਕਹਿ ਕਹਿ ਕੇ ਪਵਾਇਆ ਤੁਸੀਂ, ਤਾਂ ਫਿਰ ਉਹਨਾਂ ਨੂੰ ਗੋਲਡ ਯੂਜ਼ ਕਰਨ ਦਿਓ। ਹਾਂਜੀ
ਤੁਹਾਨੂੰ ਐ ਲੱਗਦਾ ਕਿ ਤਿੰਨ ਸਾਲ ਜਦੋਂ ਤੁਸੀਂ ਅਰਸ਼ ਨਾਲ ਗੱਲ ਕੀਤੀ ਆਪਣੇ ਹਸਬੈਂਡ ਨਾਲ, ਉਦੋਂ ਆਬਵੀਅਸਲੀ ਤੁਸੀਂ ਆਪਣੀ ਸੱਸ ਨਾਲ ਵੀ ਕਦੀ ਕਦਾਰ ਗੱਲ ਕਰਦੇ ਹੋਵੋਗੇ?
ਹਾਂਜੀ। ਮੇਰੀ ਮੰਮਾ ਨਾਲ ਗੱਲ ਹੁੰਦੀ ਸੀ ਰੋਜ਼ ਹੀ।
ਰੋਜ਼ ਹੁੰਦੀ ਸੀ?
ਹਾਂਜੀ, ਮੇਰੀ ਰੋਜ਼ ਹੁੰਦੀ ਸੀ। ਮੈਨੂੰ ਮੈਨੂੰ ਨਹੀਂ ਸੀ ਪਤਾ ਮੰਮੀ ਇੰਨੇ ਮਿੱਠੇ ਆ।
ਉਦੋਂ ਚੰਗੇ ਸੀ?
ਲਾਈਕ ਉਹ ਸਾਡੇ ਘਰ ਆ ਕੇ ਵੀ ਰਹਿੰਦੇ ਰਹੇ ਆ, ਦੋ ਦੋ ਤਿੰਨ ਤਿੰਨ ਦਿਨ ਰਹਿਣਾ। ਜਦੋਂ ਮੇਰਾ ਕਰਵਾ ਰੱਖਿਆ ਹੋਇਆ ਸੀਗਾ ਉਦੋਂ ਮੰਮਾ ਦੋ ਦਿਨ ਰਹੇ ਨੇ। ਜਦੋਂ ਬਾਹਰ ਜਾਣਾ ਸੀਗਾ ਮੰਮਾ ਨੇ, ਬਾਹਰ ਜਾਣ ਤੋਂ ਪਹਿਲਾਂ ਦੋ ਤਿੰਨ ਦਿਨ ਰਹੇ ਨੇ। ਜਦੋਂ ਬਾਹਰੋਂ ਵਾਪਸ ਆਏ ਨੇ ਤਿੰਨ ਮਹੀਨੇ ਲਾ ਕੇ ਕੈਨੇਡਾ ਦੇ ਵਿੱਚ, ਉਦੋਂ ਵੀ ਸਾਡੇ ਘਰ ਦੋ ਦਿਨ ਰਹੇ ਨੇ। ਮਤਲਬ ਉਹ ਤਾਂ ਕੱਚੇ ਕੁਆਰੇ ਰਿਸ਼ਤੇ ਵਿੱਚ ਵੀ ਸਾਡੇ ਕੋਲ ਆਣ ਕੇ ਰਹਿੰਦੇ ਸੀਗੇ, ਪਰ ਕਦੇ ਮੇਰੀ ਫੈਮਿਲੀ ਨੇ ਗੱਲ ਦਾ ਇਸ਼ੂ ਨਹੀਂ ਚੱਕਿਆ, ਕਿਉਂਕਿ ਉਹ ਕਹਿੰਦੇ ਸਨ ਕਿ ਅਸੀਂ ਪੜ੍ਹੇ ਲਿਖੇ ਕੁਛ ਜ਼ਿਆਦਾ ਹੀ ਆ। ਅੱਛਾ, ਇੱਕ ਮੰਮਾ ਮੈਨੂੰ ਹੋਰ ਗੱਲ ਕਹਿੰਦੇ, ਫਨੀ ਜਿਹੀ ਗੱਲ ਦੱਸਦੀ ਹਾਂ। ਮੰਮਾ ਕਹਿੰਦੇ ਕੁੜੀ ਤਾਂ ਦੁੱਧ ਦੇ ਵਿੱਚ ਚੋਕਲੇਟਾਂ ਪਾ ਕੇ ਪੀਂਦੀ ਸੀਗੀ। ਮੈਨੂੰ ਇਹ ਦੱਸੋ, ਨਹੀਂ ਚੋਕਲੇਟਾਂ ਖਾਂਦੀ ਸੀਗੀ ਕਿਹੜਾ? ਮੰਮਾ, ਚੋਕਲੇਟਾਂ ਉੱਦਾਂ ਖਾਧੀਆਂ ਜਾਂਦੀਆਂ, ਨਾ ਕਿ ਦੁੱਧ ਦੇ ਵਿੱਚ ਪਾ ਕੇ ਕੋਈ ਚੋਕਲੇਟਾਂ ਖਾਂਦਾ। ਹਾਂਜੀ।
ਤੇ ਤੁਹਾਨੂੰ ਖਾਣ ਪੀਣ ਤੋਂ ਵੀ ਰੋਕਦੇ ਸੀ ਉਹ?
ਮੈਮ, ਜਿੱਦਾਂ ਉਹਨਾਂ ਨੇ ਕਿਹਾ ਕਿ ਕੁੜੀ ਹਰ ਰੋਜ਼ ਪੀਜ਼ਾ ਖਾਂਦੀ ਸੀਗੀ।
ਹੂੰ।
ਜੇ ਪੀਜ਼ਾ ਖਾਂਦੀ ਹੁੰਦੀ ਤਾਂ I think ਮੈਂ ਇੰਨੀ ਲੀਨ ਨਾ ਹੁੰਦੀ। ਉਹਨਾਂ ਨੇ ਆਪਣੇ ਕੋਲ ਬਹੁਤ ਜ਼ਿਆਦਾ ਐਲੀਗੇਸ਼ਨ ਬਣਾਏ ਨੇ ਕਿ ਕੁੜੀ, ਮੈਂ ਆਪਣਾ ਖਾਣਾ ਖੁਦ ਖਾਂਦੀ ਸੀ। ਤੇ ਮੈਂ ਮੈਂ ਪਹਿਲੀ ਗੱਲ ਤਾਂ ਮੈਮ ਮੈਂ ਬ੍ਰੇਕਫਾਸਟ ਹੀ ਨਹੀਂ ਕਰਦੀ, ਮੈਂ ਆਪਣਾ ਡਿਨਰ ਕਰਨਾ ਆ। ਤੇ ਹਾਂ, ਪੀਜ਼ਾ ਖਾਂਦੇ ਆ ਮੈਮ, ਸਾਰੀ ਦੁਨੀਆ ਪੀਜ਼ਾ ਖਾਂਦੀ, ਤੁਸੀਂ ਪੀਜ਼ੇ ਨੂੰ ਐਲੀਗੇਸ਼ਨ ਕਿਉਂ ਇੰਨਾ ਵੱਡਾ ਕਿਉਂ ਬਣਾ ਰਹੇ ਹੋ? ਹਾਂ, ਮੈਂ ਹਰ ਰੋਜ਼ ਪੀਜ਼ਾ ਨਹੀਂ ਸੀ ਖਾਂਦੀ, ਪਰ ਮੈਂ ਚਾਰ ਤੋਂ ਪੰਜ ਦਿਨਾਂ ਬਾਅਦ ਪੀਜ਼ਾ ਖਾਂਦੀ ਸੀਗੀ। ਹਾਂਜੀ।
ਤੇ ਤੁਸੀਂ ਤੁਹਾਨੂੰ ਐ ਨਹੀਂ ਲੱਗਦਾ ਕਿ ਅਨਨੈਸੈਸਰੀ ਚੀਜ਼ਾਂ ਹੋ ਰਹੀਆਂ ਨੇ?
ਅਨਨੈਸੈਸਰੀ ਮੈਮ ਬਹੁਤ ਚੀਜ਼ਾਂ ਹੋਈਆਂ। ਐਗਜ਼ਾਮਪਲ, ਮੰਮਾ ਨੇ ਗੈਸ ਖੁੱਲ੍ਹਾ ਛੱਡ ਕੇ ਚਲੇ ਜਾਣਾ ਹੈ ਨਾ, ਮਾਮੇ ਵੱਲੋਂ ਤੋਂ ਤੰਗ ਕਰਨਾ, ਤੋਹਮਤਾਂ ਲਾਉਣੀਆਂ ਜਾਂ ਮੈਨੂੰ ਮਾਰਨਾ ਕੁੱਟਣਾ, ਲਾਈਕ ਬਹੁਤ ਸਾਰੀਆਂ ਚੀਜ਼ਾਂ ਐਵੇਂ ਦੀਆਂ ਹੋ ਚੁੱਕੀਆਂ ਨੇ ਮੇਰੇ ਨਾਲ, ਜੋ ਹੁਣ ਵੀ ਹੋ ਰਹੀਆਂ ਨੇ, ਕਿਉਂਕਿ ਉਹ ਇੰਨੀ ਸਾਰੀ ਧਮਕੀਆਂ ਦੇ ਰਹੇ ਨੇਗੇ।
ਤੁਹਾਨੂੰ ਧਮਕੀਆਂ ਆ ਰਹੀਆਂ?
ਹਾਂਜੀ, ਬਹੁਤ ਜ਼ਿਆਦਾ।
ਕਾਹਦੇ ਲਈ?
ਕਿ ਕੁੜੀ ਮਾਰ ਦੇਣੀ ਹੈ।
ਕਿਉਂ?
ਇਹ ਮੈਮ ਮਾਮੇ ਨੂੰ ਪਤਾ ਵੀ ਕਿ ਮਾਮੇ ਨੂੰ ਕਿ ਮੇਰਾ ਨਾਮ ਲੈ ਕੇ ਆਂਦਾ। ਫਿਰ ਮੈਂ ਓਬਵੀਅਸਲੀ ਮੈਮ ਉਹ ਚੀਜ਼ ਦੱਸਣੀ ਆ ਜੋ ਮੇਰੇ ਬਿਆਨ ਨੇਗੇ, ਜੋ ਮੇਰੇ ਨਾਲ ਹਕੀਕਤੀ ਚੀਜ਼ਾਂ ਹੋ ਚੁੱਕੀਆਂ ਨੇ, ਉਹ ਚੀਜ਼ਾਂ ਬਾਰੇ ਤਾਂ ਮੈਂ ਦੱਸਣਾ ਹੀ ਹੈ।
ਤੁਹਾਡੇ ਕੋਲ ਸਬੂਤ ਹੈਗਾ ਤੁਹਾਡੇ ਮਾਮੇ ਨੇ, ਮਾਮੇ ਸਹੁਰੇ ਨੇ ਏਦਾਂ ਕੀਤਾ ਤਾਂ?
ਜੀ। ਜੀ ਮੈਮ, ਮੇਰੇ ਕੋਲ ਜਿਹੜਾ ਉਹਨਾਂ ਦੇ ਘਰ ਵਿੱਚ ਮੇਰਾ ਫੋਨ ਪਿਆ ਥਰਟੀਨ ਪ੍ਰੋ। ਤੇ ਮੈਂ ਕਹਿੰਦੀ ਚਲੋ ਠੀਕ ਹੈ, ਤੁਸੀਂ ਮੈਨੂੰ ਮੇਰਾ ਫੋਨ ਵੀ ਨਾ ਦਿਓ, ਤੁਸੀਂ ਇੱਦਾਂ ਕਰੋ ਉਹ ਫੋਨ ਪਬਲਿਕ ਦੇ ਵਿੱਚ ਰੱਖ ਦਿਓ ਤੇ ਮੈਨੂੰ ਇੱਕ ਵਾਰੀ ਸਾਰੇ ਜਣੇ ਲਾਈਵ ਦੇ ਆਣ ਕੇ ਲਾਈਵ ਦੇਖਿਓ, ਫੋਨ ਦੇ ਫੋਕਸ ਕਰਿਓ ਕਿ ਮੈਂ ਲੋਕ ਖੋਲ੍ਹਣ ਤੋਂ ਬਾਅਦ ਜਦੋਂ ਮੈਂ ਵੋਇਸ ਮੈਮੋ ਦੇ ਵਿੱਚ ਮੈਂ ਦੱਸ ਰਹੀ ਹਾਂ, ਵੈਸੇ ਉਹਨਾਂ ਨੇ ਇੱਦਾਂ ਕਰ ਲੈਣਾ ਆ। ਵੋਇਸ ਮੈਮੋ ਦੇ ਵਿੱਚ ਮੈਮ ਮੈਂ ਅਰਸ਼ ਨੂੰ ਲਾਈਕ ਭੇਜਦੀ ਸੀਗੀ। ਹਾਂਜੀ, ਬਾਕੀ ਉਹ ਨਹੀਂ ਹੈ ਕਿ ਜੇ ਉਹ ਵੋਇਸ ਮੈਮੋ ਦੇ ਵਿੱਚ ਰਿਕਾਰਡਿੰਗ ਡਿਲੀਟ ਕਰ ਦੇਣਗੇ ਤਾਂ ਆਪਾਂ ਆਈਕਲਾਊਡ 'ਚੋਂ ਵੀ ਆਪਾਂ ਡਾਟਾ ਵਾਪਸ ਕਰ ਸਕਦੇ ਹਾਂ।
ਤੁਹਾਨੂੰ ਐ ਲੱਗਦਾ ਕਿ ਸਾਰਾ ਕਲੇਸ਼ ਤੁਹਾਡਾ ਵੀਡੀਓ ਪਾਉਣ ਦੇ ਨਾਲ ਹੋਇਆ, ਕਿ ਜੇ ਤੁਸੀਂ ਵੀਡੀਓ ਨਾ ਪਾਉਂਦੇ ਤਾਂ ਅੱਜ ਤੁਸੀਂ ਆਪਣੇ ਸਹੁਰੇ ਪਰਿਵਾਰ 'ਚ ਹੁੰਦੇ?
ਨਹੀਂ ਮੈਮ, ਬਿਲਕੁਲ ਵੀ ਨਹੀਂ। ਨਹੀਂ ਨਹੀਂ ਮੈਮ, ਮੈਂ ਜੇ ਵੀਡੀਓ ਨਾ ਵੀ ਪਾਉਂਦੀ ਮੈਂ ਤਾਂ ਵੀ ਆਪਣੇ ਸਹੁਰਿਆਂ ਦੇ ਘਰ ਨਹੀਂ ਸੀ ਹੋਣਾ। ਇੰਨੀ ਮਾਰ ਕੁੱਟ ਖਾ ਕੇ ਮੈਮ ਕਿਹੜੀ ਕੁੜੀ ਵਾਪਸ ਜਾਣਾ ਚਾਹੇਗੀ? ਜਦ ਕਿ ਉਹਨਾਂ ਨੇ ਮਾਰ ਕੇ ਮੈਨੂੰ ਲਟਕਾਉਣਾ ਪੱਖੇ ਦੇ ਨਾਲ ਤੇ ਬਾਅਦ ਵਿੱਚ ਸੁਸਾਈਡ ਨੋਟ ਬਣਾ ਦੇਣਾ ਤੇ ਮੇਰੇ ਘਰਦਿਆਂ ਨੂੰ ਫਸਾ ਦੇਣਾ। ਤਾਂ ਮੈਂ ਉਸ ਘਰ 'ਚ ਕਿਵੇਂ ਜਾ ਸਕਦੀ ਹਾਂ ਜਿਹੜੀ ਕੁੜੀ ਤਿੰਨ ਤਿੰਨ ਵਾਰੀ ਮਾਰ ਕੁੱਟਾਂ ਖਾ ਕੇ ਆਈ ਹੈ?
ਹੂੰ।
ਹਜੇ ਤੱਕ ਮੇਰੇ ਤਿੰਨ ਤਿੰਨ ਡਾਕਟਰ ਚੱਲ ਰਹੇ ਆ, ਕਦੇ ਹਰ ਰੋਜ਼ ਇੱਕ ਡਾਕਟਰ ਦੀ ਅਪਾਇੰਟਮੈਂਟ ਹੁੰਦੀ ਹੈ, ਦੂਜੇ ਦਿਨ ਦੂਜੇ ਦੀ, ਤੀਜੇ ਦਿਨ ਤੀਜੇ ਦੀ ਅਪਾਇੰਟਮੈਂਟ ਹੁੰਦੀ ਹੈ। ਮੈਮ ਉਸ ਚੀਜ਼ ਨੂੰ ਮੈਂ ਕਿੱਦਾਂ ਕਰ ਰਹੀ ਹਾਂ ਉਹ ਮੈਨੂੰ ਪਤਾ।
ਤੁਹਾਡੀ ਇੱਕ ਵੀਡੀਓ ਦੇਖੀ ਜਿੱਥੇ ਤੁਹਾਡੇ ਇੱਥੇ ਖੂਨ ਜਾਂ
ਹਾਂਜੀ, ਉਹ ਮੈਮ ਮੇਰਾ ਓਪਰੇਟ ਖੋਲ੍ਹਿਆ ਸੀਗਾ, ਜਿਹੜਾ ਮੇਰਾ ਹਜੇ ਰੀਸੈਂਟਲੀ ਓਪਰੇਸ਼ਨ ਹੋਇਆ ਸੀਗਾ।
ਹੂੰ।
ਮੇਰੇ ਤਿੰਨ ਓਪਰੇਟ ਹੋਏ ਸੀਗੇ।
ਹੂੰ।
ਤੇ ਉਹਦੇ ਵਿੱਚ ਕੀ ਹੁੰਦਾ ਮੈਮ, ਇਹਨਾਂ ਨੇ ਮੇਰਾ ਆਪਰੇਟ ਖੋਲਤਾ ਸੀਗਾ, ਮੇਰੇ ਜੋ ਸਟਿਚਸ ਲੱਗੇ ਸੀਗੇ, ਬਹੁਤ ਜ਼ਿਆਦਾ ਮਾਰਿਆ ਸੀਗਾ ਮੈਨੂੰ ਉਦੋਂ। ਉਦੋਂ ਭੁਪਿੰਦਰ ਸਿੰਘ ਨੇ ਵੀ ਬਹੁਤ ਆਪਣੀ ਹੱਦਾਂ ਪਾਰ ਕੀਤੀਆਂ ਸੀਗੀਆਂ।
ਉਹਨਾਂ ਤੁਹਾਡੇ ਮਾਮੇ ਸਹੁਰੇ ਨੇ ਮਾਰਿਆ ਸੀ?
ਜੀ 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 ਜੀ।
ਤੇ ਅ, ਮਾਮੇ ਸਹੁਰੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਤੁਸੀਂ?
ਮਾਮੇ ਹਾਂਜੀ ਮੈਮ ਲਿਆ ਆ, ਬਾਕੀ ਹਜੇ ਜੋ ਪੰਜਾਬ ਪੁਲਿਸ ਕਰੇਗੀ, ਮੈਂ ਉਹਨਾਂ ਤੇ ਵੀ ਕੋਈ ਡਾਊਟ ਨਹੀਂ ਕਰਦੀ ਹਜੇ ਮੈਮ, ਮੇਰਾ ਕੇਸ ਚੱਲ ਰਿਹਾ।
ਹੂੰ।
ਹਾਂਜੀ।
ਜੋ ਤੁਸੀਂ ਲਾਇਆ ਪਾਇਆ ਵਿਆਹ ਤੇ, ਜੋ ਤੁਸੀਂ ਉਹਨਾਂ ਨੂੰ ਦਿੱਤਾ, ਉਹ ਤੁਹਾਡੇ ਕੋਲ ਹੈ?
ਹਾਂਜੀ। ਨਹੀਂ ਮੈਮ, ਉਹਨਾਂ ਕੋਲ ਹੈ ਸਾਰਾ, ਮੇਰਾ ਇੱਕ ਵੀ ਚੀਜ਼। ਅੱਛਾ, ਮੰਮਾ ਕਹਿੰਦੇ ਆ ਜੇ ਕੁੜੀ ਗੋਲਡ ਲੈ ਗਈ ਸਾਰਾ, ਮੈਨੂੰ ਇੱਕ ਵੀ ਵੀਡੀਓ 'ਚ ਦਿਖਾ ਦਿਓ, ਮੈਂ ਉੱਥੋਂ ਮਾਰ ਕੁੱਟਾਂ ਖਾ ਕੇ ਆਈ ਹਾਂ ਕਿ ਮੈਂ ਉੱਥੋਂ ਰਾਣੀ ਪਾ ਰਾਣੀ ਹਾਰ ਪਾ ਕੇ ਨਿਕਲੂੰਗੀ। ਮੰਮਾ ਜੀ ਥੋੜ੍ਹਾ ਦਿਮਾਗ ਨਾਲ ਪਲੀਜ਼ ਬੋਲਿਆ ਕਰੋ। ਤੇ ਜਿਹੜਾ ਮੇਰਾ ਜਿੰਨਾ ਗੋਲਡ ਹੈ, ਮੈਂ ਇੱਕ ਚੀਜ਼ ਵੀ ਨਹੀਂ ਲੈ ਕੇ ਆਈ, ਮੇਰੀਆਂ ਰਿੰਗਾਂ, ਮੇਰੀ ਚੈਨ, ਕਿਉਂਕਿ ਮੰਮਾ ਨੇ ਮੇਰੀ ਨੋਰਮਲ ਰਿੰਗ ਪਾਈ ਹੋਈ ਸੀ, ਚੈਨ ਪਾਈ ਹੋਈ ਸੀ ਤੇ ਏਅਰਿੰਗਸ ਪਾਈ ਹੋਈ। ਮੰਮੀ ਕਹਿੰਦੀ ਆਹ ਲਾ ਦੇ ਗੁਰਪ੍ਰੀਤ, ਇੱਥੇ ਚੋਰ ਬੜੇ ਫਿਰਦੇ ਨੇ। ਹਾਂਜੀ।
ਤੁਸੀਂ ਹੁਣ ਕਿੰਨੀ ਦੇਰ ਤੋਂ ਆਪਣੇ ਪੇਕੇ ਪਰਿਵਾਰ 'ਚ ਰਹਿ ਰਹੇ ਹੋ?
ਮੈਮ ਮੈਂ ਦੋ ਮਹੀਨਿਆਂ ਤੋਂ।
ਲੋਕੀ ਤੁਹਾਨੂੰ ਬਹੁਤ ਗਲਤ ਕਮੈਂਟ ਵੀ ਕਰਦੇ ਨੇ।
ਹਾਂਜੀ, ਹੁਣ ਮੈਮ ਕਰ ਰਹੇ ਨੇ, ਡੀਮੋਟੀਵੇਟ ਕਰ ਰਹੇ ਨੇ, ਪਰ ਮੈਂ ਹੋਣਾ ਨਹੀਂ, ਮੈਂ ਆਪਣਾ ਲੜਨਾ, ਫਾਈਟ ਕਰਨੀ ਹੈ।
ਹੁਣ ਕਰਦੇ। ਤੁਹਾਨੂੰ ਤੁਹਾਡੇ ਮੰਮੀ ਪਾਪਾ ਪਰੇਸ਼ਾਨ ਨੇ?
ਨਹੀਂ ਮੈਮ, ਬਿਲ ਮੇਰੇ ਮੰਮੀ ਪਾਪਾ ਬਹੁਤ ਜ਼ਿਆਦਾ ਪਰੇਸ਼ਾਨ ਨੇ, ਪਰ ਮੈਨੂੰ ਪਰੇਸ਼ਾਨ ਨਹੀਂ ਕਰਦੇ ਉਹ।
Support ਕਰਦੇ ਨੇ?
ਹਾਂਜੀ ਮੈਮ, ਸਪੋਰਟ ਕਰਦੇ ਨੇ।
ਬ੍ਰਦਰ?
ਹਾਂਜੀ, ਬ੍ਰਦਰ ਤਾਂ ਮੇਰਾ ਮੇਰੇ ਨਾਲ ਹੀ ਵਿਚਾਰਾ ਫਾਈਟ ਕਰ ਰਿਹਾ।
ਉਹ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਤੇ ਫੇਮਸ ਹੋਣ ਲਈ ਵੀ ਬਹੁਤ ਕੁਝ ਕਰ ਰਹੀ ਹੈ Gur kaur।
ਮੈਮ ਮੈਂ ਕੁਛ ਵੀ ਫੇਮਸ ਨਹੀਂ, ਜੇ ਮਗਰ ਮੈਂ ਫੇਮਸ ਹੋਣਾ ਹੁੰਦਾ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਹੋ ਜਾਂਦੀ, ਕਿਉਂਕਿ ਮੇਰੇ ਕੋਲ ਵੀ ਸਕਿੱਲ ਹੈਗੇ ਆ, ਮੈਂ ਆਪਣਾ ਵਲੋਗ ਚੈਨਲ ਸ਼ੁਰੂ ਕਰ ਸਕਦੀ ਸੀ, ਕੋਈ ਕੁਛ ਸ਼ੁਰੂ ਕਰ ਸਕਦੀ ਸੀ, ਪਰ ਮੈਂ ਇਹ ਤਾਂ ਹੋਈ ਅੱਗੇ ਆਈ ਹਾਂ ਕਿਉਂਕਿ ਮੈਂ ਆਪਣੇ ਨਾਲ ਨਾਲ ਹੋਰਾਂ ਕੁੜੀਆਂ ਦੀ ਲੜਾਈ ਲੜ ਰਹੀ ਹਾਂ। ਜੋ ਮੇਰਾ ਗਰੁੱਪ ਵੀ ਹੈ ਜਸਟਿਸ ਫੋਰ ਗਰਲਸ ਦਾ, ਉਹਦੇ ਵਿੱਚ ਮੈਮ ਤੀਹ ਤੋਂ ਚਾਲੀ ਕੁੜੀਆਂ ਆ, ਹਾਂਜੀ, ਜਿਨ੍ਹਾਂ ਦੀ ਮੈਂ ਲੜਾਈ, ਜਿਨ੍ਹਾਂ ਦੇ ਕੁਛ ਲੜਾਈਆਂ ਸਾਡੇ ਏਰੀਆ ਦੇ ਵਿੱਚ ਨੇ, ਮੈਂ ਲੜ ਵੀ ਰਹੀ ਹਾਂ।
ਹੂੰ।
ਅਗਰ ਜੇ ਮੈਂ ਫੇਮਸ ਹੋਣਾ ਹੁੰਦਾ, ਮੇਰੇ ਕੋਲ ਹੋਰ ਬਹੁਤ ਜ਼ਿਆਦਾ ਤਰੀਕੇ ਸੀਗੇ, ਮੈਂ ਆਪਣੇ ਮੇਕਅਪ ਦੇ ਵਿੱਚ ਜਾ ਸਕਦੀ ਸੀ, ਮਾਡਲਿੰਗ ਕਰ ਸਕਦੀ ਸੀ, ਪਰ ਮੇਰਾ ਮੈਮ ਇੱਦਾਂ ਦਾ ਕੁਛ ਨਹੀਂ ਹੈ। ਮੈਂ ਜੇ ਇੰਸਟਾਗ੍ਰਾਮ 'ਤੇ ਅੱਗੇ ਆਈ ਹਾਂ ਤਾਂ ਉਹਦਾ ਇੱਕ ਰੀਜ਼ਨ ਇਹ ਹੈ ਕਿ ਮੈਂ ਹੋਰਾਂ ਕੁੜੀਆਂ ਦੀ ਹੈਲਪ ਕਰ ਰਹੀ ਹਾਂ।
ਉਹ ਕਹਿੰਦੇ ਲੁਕ ਛੁਪ ਕੇ ਮਾਡਲਿੰਗ ਕਰਦੀ ਸੀ, ਫੋਟੋਆਂ ਪਾਉਂਦੀ ਸੀ, ਉਹਦੇ ਬਾਰੇ ਕੀ?
ਨਹੀਂ ਮੈਮ, ਬਿਲਕੁਲ ਵੀ ਨਹੀਂ। ਮੈਂ ਇੱਕ ਸ਼ੂਟ ਕੀਤਾ ਆ, ਉਹ ਵੀ ਜਸਟ ਬ੍ਰਾਈਡਲ ਸ਼ੂਟ ਸੀਗਾ। ਹਾਂਜੀ, ਮੈਂ ਕੋਈ ਲੁਕ ਛੁਪ ਕੇ ਨਹੀਂ ਸੀ ਕੀਤਾ। ਮੇਰਾ ਹੁਣ ਮੈਮ ਇੱਕ ਤਿੰਨ ਚਾਰ ਹਫ਼ਤੇ ਪਹਿਲਾਂ ਹੀ ਮੈਂ ਸ਼ੂਟ ਕੀਤਾ ਆ, ਉਹ ਮੇਰੇ ਪੇਰੈਂਟਸ ਵੀ ਨਾਲ ਗਏ ਸੀਗੇ। ਹਾਂਜੀ।
ਤੇ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜੋ ਤੁਹਾਨੂੰ ਗਲਤ ਸਮਝ ਰਹੇ ਨੇ?
ਹਾਂਜੀ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਪਲੀਜ਼ ਤੁਸੀਂ ਸਾਰੇ ਹੀ ਪ੍ਰੂਫਾਂ ਨਾਲ ਤੁਸੀਂ ਅਗਲੇ ਨੂੰ ਜੱਜ ਕਰਿਆ ਕਰੋ, ਕਿਉਂਕਿ ਦੇਖੋ ਮੈਂ ਤਾਂ ਸਾਰੇ ਐਵੀਡੈਂਸ ਰੱਖ ਰਹੀ ਹਾਂ, ਉਹ ਕੋਈ ਵੀ ਐਵੀਡੈਂਸ ਨਹੀਂ ਰੱਖ ਰਹੇ ਜਿਹਦੇ ਵਿੱਚ ਮੈਨੂੰ ਨਸ਼ਾ, ਮੈਂ ਆਪਣਾ ਡੋਪ ਟੈਸਟ ਵੀ ਕਰਵਾ ਚੁੱਕੀ ਹਾਂ, ਇਸ ਚੈਨਲ ਰਾਹੀਂ ਤੁਸੀਂ ਵੇਖ ਵੀ ਸਕਦੇ ਹੋ ਨਾ, ਮੈਂ ਆਪਣੀ ਸਾਰੀ ਐਵੀਡੈਂਸ ਰੱਖ ਰਹੀ ਹਾਂ। ਪਲੱਸ ਮੈਂ ਉਹਨਾਂ ਭੈਣਾਂ ਨੂੰ ਫਿਰ ਬੇਨਤੀ, ਕਿਉਂਕਿ ਮੈਂ ਹਰ ਦੇ ਵਿੱਚ ਇਹ ਬੇਨਤੀ ਕਰਦੀ ਹਾਂ ਕਿ ਜਿਹੜੀਆਂ ਕੁੜੀਆਂ ਨਾਲ ਗਲ- ਗਲਤ ਹੋ ਰਿਹਾ, ਪਲੀਜ਼ ਉਹ ਅੱਗੇ ਆਓ, ਤੁਸੀਂ ਹਾਰ ਨਾ ਮੰਨੋ। ਆਈ ਮੇਰੇ ਨਾਲ ਜੋ ਹੋ ਰਿਹਾ ਮੈਨੂੰ ਪਤਾ, ਮੈਨੂੰ ਬਹੁਤ ਜ਼ਿਆਦਾ ਲੋਕਾਂ ਦੇ ਹੈ ਨਾ ਨੈਗੇਟਿਵ ਕਮੈਂਟ ਵੀ ਆ ਰਹੇ ਨੇ, ਪਰ ਮੈਂ ਹਾਰ ਨਹੀਂ ਮੰਨ ਰਹੀ। ਮੈਨੂੰ ਇਹ ਹੈ ਕਿ ਮੈਂ ਇੱਕ ਦਿਨ ਆਪਣੀ ਲੜਾਈ ਜਿੱਤਾਂਗੀ, ਜ਼ਰੂਰ ਜਿੱਤਾਂਗੀ।
ਸੋ ਇਹਨਾਂ ਨੇ ਆਪਣਾ ਪੱਖ ਰੱਖਿਆ, ਕੀ ਸੱਚ ਹੈ ਕੀ ਝੂਠ ਹੈ ਤਾਂ ਸਮਾਂ ਹੀ ਦੱਸੂਗਾ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਨਾਲ ਕੀ ਕੁਝ ਹੋਇਆ, ਪਰ ਤੁਹਾਨੂੰ ਤੁਹਾਡੀ ਕੀ ਰਾਏ ਹੈ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹਨਾਂ ਦੀ ਗੱਲ ਵੀ ਪਹੁੰਚ ਸਕੇ। ਬਣੇ ਰਹੋ ਸਾਡੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।